ਇਹ ਆ ਗਈ ਜੀ ਦੋ ਹਜ਼ਾਰ ਬਾਰਾਂ ਮਾਡਲ ਸਵਿਫਟ ਪੈਟਰੋਲ ਜੀ, ਦੋ ਸੱਤਰ ਦੀ ਰੇਂਜ।
ਹਾਂਜੀ, ਲੈ ਬਾਈ, ਇਹ ਸਭ ਤੋਂ ਵੱਡਾ ਪਲੱਸ ਪੁਆਇੰਟ ਆ, ਅੱਧੇ ਘੰਟੇ ਜਾਂ ਪੌਣੇ ਘੰਟੇ ਤੇ ਲੋਨ ਕਰਾਕੇ ਕਾਰ ਦਾ ਸਟੀਅਰਿੰਗ ਤੁਹਾਡੇ ਹੱਥ 'ਚ ਹੈ, ਐਲੀਜੀਬਿਲਟੀ ਵਧੀਆ ਹੋਵੇ।
ਟੋਟਲ ਜੈਨੂਅਨ ਅਠਾਰਾਂ ਮਾਡਲ ਗੱਡੀ ਹੈ ਜੀ, ਵੀ ਐਕਸ ਡੀ ਆ, ਨਾਲੇ ਟੌਪ ਮਾਡਲ ਹੈ, ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ।
ਹਾਂਜੀ ਹਾਂ। ਹੂੰ ਹੂੰ ਹੂੰ
ਦਸ ਮਾਡਲ ਹੈ ਇਹ, ਰੀਅਲਟੀ ਹੈ ਵੀ ਟਾਟਾ, ਰਤਨ ਟਾਟਾ ਦੀ ਗੱਡੀ ਸੀ ਇਹ ਪਹਿਲਾਂ, ਫਸਟ ਓਨਰ, ਸੈਕੰਡ ਓਨਰ ਉਹਦੇ ਮੁਲਾਜ਼ਮ ਦੇ ਨਾਮ ਤੇ ਆ।
ਹਾਂਜੀ, ਠੀਕ ਹੈ ਜੀ। ਹੂੰ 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 ਅੱਛਾ,
ਹਾਂਜੀ, ਬਹੁਤ ਵਧੀਆ ਗੱਡੀ ਆ, ਪੰਦਰਾਂ ਮਾਡਲ, ਵਕੀਲ ਦੀ, ਐਡਵੋਕੇਟ ਦੀ ਕਾਰ ਹੈ, ਨੰਬਰ ਚੰਡੀਗੜ੍ਹ ਆ, ਓਰੀਜਨਲ ਸਾਰੀ ਆ, ਪੇਂਟ ਪੂੰਟ ਨਹੀਂ ਹੈਗੀ ਕਿਤੋਂ।
ਠੀਕ ਹੈ ਵੀਰੇ। ਹਾਂ ਹਾਂ ਹਾਂ, ਠੀਕ ਹੈ।
ਛੇ ਲੱਖ। ਇਹ ਆ ਗਈ ਸੋਲਾਂ ਮਾਡਲ ਗੇਟ ਹੈ ਜੀ, ਦੋ ਪਝੱਤਰ ਦੀ ਰੇਂਜ ਹੈ ਜੀ।
ਹਾਂਜੀ, ਲਓ ਜੀ ਬਾਈ, ਅਗਰ ਸੌ ਕਾਰ ਆ ਤਾਂ ਸੱਠ ਕਾਰਾਂ ਉਰੇ ਘਰੇਲੂ ਕਾਰਾਂ ਬਾਈ, ਜਿਹੜੇ ਲੋਕ ਵੇਚਣ ਆਉਂਦੇ ਨੇ ਬਾਈ ਹਨਾ, ਤੇ ਤੁਹਾਡੇ ਵਰਗੇ ਭਰਾ ਕਾਰਾਂ ਲੈ ਕੇ ਜਾਂਦੇ ਨੇ।
ਹਾਂਜੀ,
ਹਾਂਜੀ ਵੀ ਮਿੱਤਰੋ ਬਾਈ, ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ My Ride Dhuri page ਦੇ ਉੱਤੇ ਬਾਈ। ਤੇ ਅੱਜ ਮੈਂ ਗੱਲ ਕਰਾਂ ਵੀ ਕਾਰ ਮੇਲੇ ਤੇ ਖੜਿਆ ਅਮਰਗੜ੍ਹ, ਜਿੱਥੇ ਵੀ ਹਰ ਸੈਕਿੰਡ ਸੰਡੇ ਨੂੰ ਮੇੜਾ ਮੇਲਾ ਲੱਗਦਾ ਹੁੰਦਾ ਨਾ, ਤੇ ਹਰ ਮਹੀਨੇ ਲੱਗਦਾ ਹੁੰਦਾ ਬਾਈ।
ਸੰਡੇ ਨੂੰ। ਹਾਂਜੀ ਹਾਂਜੀ ਹਾਂ।
ਮਿੱਤਰੋ, ਜੇ ਕੋਈ ਕਾਰ ਵੇਚਣੀ ਹੁੰਦੀ ਹੈ ਤਾਂ ਵੀ ਉਰੇ ਵਿਜ਼ਿਟ ਕਰ ਲਿਆ ਕਰੋ, ਅਗਰ ਕੋਈ ਕਾਰ ਤੁਸੀਂ ਲੈਣੀ ਹੁੰਦੀ ਹੈ ਤਾਂ ਵੀ ਵਿਜ਼ਿਟ ਕਰ ਲਿਆ ਕਰੋ। ਤੇ ਵੀਰੇ, ਕਿਹੜੀ ਕਿਹੜੀ ਕਾਰ ਰਹਿੰਦੀ ਹੈ ਆਪਣੇ ਲਵੇ ਉਰੇ?
ਗੱਡੀਆਂ ਉਰੇ ਦੇਖੋ ਜੀ, ਛੋਟੀ ਰੇਂਜ ਤੋਂ ਲੈ ਕੇ ਹਾਈ ਰੇਂਜ ਦਾ, ਹੁਣ ਤਾਂ ਜਿਵੇਂ ਕਹਿੰਦੇ ਹਾਈ ਐਂਡ ਗੱਡੀਆਂ ਵੀ ਆਉਣ ਲੱਗ ਗਈਆਂ ਹੈ ਜੀ।
ਹਾਂਜੀ ਹਾਂ, ਕਿਹੜੀ ਕਿਹੜੀ ਗੱਡੀ ਲੱਗ ਜਿੱਦਾਂ ਕਰ ਲਈ?
ਤੇ ਇਸ ਟਾਈਮ ਤੁਹਾਨੂੰ ਜਾਣੀ ਅਸੀਂ ਛੋਟੀ ਕਾਰ ਜਦੋਂ ਸਵਿਫਟ ਤੋਂ ਲੈ ਕੇ ਆਈ ਟੈਨ, ਅਲਟੋ, ਆਈ ਟਵੰਟੀ, ਵਰਨਾ ਵਗੈਰਾ ਹੋ ਗਈਆਂ, ਐਕਸ ਯੂ ਵੀ ਪੰਜ ਸੌ ਹੋ ਗਈ ਤੇ ਆਪਣਾ ਬਰੀਜ਼ਾ ਹੋ ਗਈਆਂ, ਕਰੇਟਾ ਹੋ ਗਈਆਂ, ਮਤਲਬ ਜੈਗੁਆਰ ਤੱਕ ਵੀ ਮਤਲਬ ਗੱਡੀ ਆਪਣੇ ਕੋਲ ਇਸ ਟਾਈਮ ਹਾਜ਼ਰ ਖੜੀ ਹੈ।
ਹਾਂਜੀ ਹਾਂ ਹਾਂ ਹਾਂ, ਠੀਕ ਹੈ, ਓਕੇ, ਸਾਰੀਆਂ ਨੇ। ਓਕੇ, ਤੇ ਆਪਾਂ ਪਹਿਲੀ ਕਾਰ ਤੋਂ ਸ਼ੁਰੂ ਕਰਦੇ ਆ ਬਈ ਹਨਾ।
ਹਾਂਜੀ,
ਅਮਰਗੜ੍ਹ ਬਾਈ ਵਿਜ਼ਿਟ ਕਰ ਲਿਆ ਕਰੋ ਮਿੱਤਰੋ, ਆ ਜਾਇਆ ਕਰੋ ਤੇ ਬਹੁਤ ਵਧੀਆ ਉਦੋਂ ਤੁਹਾਨੂੰ ਸਟਾਕ ਮਿਲਣਾ ਕਾਰਾਂ ਦਾ। ਤੇ ਇੱਕ ਗੱਲ ਹੋਰ, ਤੇ ਬਹੁਤ ਘੱਟ ਚਾਂਸ ਹੁੰਦੇ ਨੇ ਬਈ ਜਿੱਥੋਂ ਨਾ ਤੁਹਾਨੂੰ ਫਿਕਸ ਪ੍ਰਾਈਸ ਮਿਲਣ ਕਾਰਾਂ ਦੇ। ਇਹ ਤੇ ਤੁਹਾਨੂੰ ਲਗਭਗ ਆਲਮੋਸਟ ਫਿਕਸ ਪ੍ਰਾਈਸ ਹੀ ਮਿਲਣਗੇ ਕਾਰਾਂ ਦੇ, ਵੀ ਤੁਹਾਨੂੰ ਇਹ ਨਹੀਂਗਾ ਵੀ ਉਰੇ ਆ ਕੇ ਵੀ ਤੁਸੀਂ ਜੇ ਤੁਸੀਂ ਕਹੋਗੇ ਤੁਹਾਡਾ ਪੰਜਾਹ ਹਜ਼ਾਰ ਘੱਟ ਦੂ ਤੇ ਲੱਖ ਘੱਟ ਦੂ, ਹਨਾ ਵੀਰੇ?
ਦੋ ਤਿੰਨ ਚੀਜ਼ਾਂ ਆਉਂਦੀਆਂ ਨੇ ਸਾਡੀਆਂ।
ਹਾਂਜੀ ਹਾਂ
ਅਸੀਂ ਸਾਡਾ ਲਾਉਣ ਦਾ ਮਕਸਦ ਕੀ ਹੈ? ਫਿਕਸ ਪ੍ਰਾਈਸ ਆਪਾਂ ਕਹਿੰਦੇ ਆ ਵੀ ਇਹ ਚੀਜ਼ ਖਤਮ ਕਰਨੀ ਚਾਹੁੰਦੇ ਆ ਆਪਾਂ ਵੀ ਹਾਂ, ਨੈਗੋਸ਼ੀਏਬਲ ਹੋਣਾ ਚਾਹੀਦਾ, ਫਿਕਸ ਹੀ ਹੋਣਾ ਚਾਹੀਦਾ ਵੀ ਜੋ ਲਿਖਿਆ ਹੈ, ਕਿਉਂਕਿ ਆਪਾਂ ਉਹੋ ਜਿਹੀ ਦੁਕਾਨ ਤੇ ਜਾ ਕੇ ਖੁਸ਼ ਅੱਜ ਦੇ ਟਾਈਮ 'ਚ, ਤੁਸੀਂ ਵੀ ਮੈਂ ਵੀ, ਜਿੱਥੇ ਰੇਟ ਫਿਕਸ ਹੋਵੇ।
ਹਾਂ, ਹੂੰ ਹੂੰ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਨੰਬਰ ਦੋ ਤੇ ਸਰਟੀਫਾਈਡ ਰਿਪੋਰਟ, ਜਿਹੜੇ ਸਾਡੇ ਕੰਮ 'ਚ ਬਹੁਤ ਘੱਟ ਮਿਲਦੀ ਹੈ।
ਹੂੰ ਹੂੰ
ਅਸੀਂ ਕਹਿੰਦੇ ਵੀ ਅਗਲੇ ਨੂੰ ਪੂਰੀ ਰਿਪੋਰਟ ਦਿਓ ਤਾਂ ਕਿ ਅਗਲਾ ਕੱਲ ਜਾ ਕੇ ਇਹ ਨਾ ਕਹੇ ਯਾਰ ਡੀਲਰ ਨੇ ਠੱਗ ਲਿਆ।
ਸਹੀ ਗੱਲ ਆ।
ਠੀਕ ਹੈ ਜੀ। ਤੀਜਾ ਇਹ ਆ ਵੀ ਲੋਨ ਦੀ ਫੈਸਿਲਿਟੀ ਜਿਹੜੀ ਮੌਕੇ ਤੇ ਆ, ਮੌਕੇ ਦੀ ਅਸੀਂ ਇੱਥੇ ਹੀ ਲੋਨ ਦੇ ਦੇਣਾ ਅੱਧੇ ਘੰਟੇ 'ਚ।
ਹੂੰ ਹੂੰ
ਹੁਣ ਜਿਹੜੇ ਸੌਦੇ ਹੋ ਰਹੇ ਨੇ, ਨਾਲ ਦੀ ਨਾਲ ਉਹਨਾਂ ਦਾ ਲੋਨ ਦਾ ਪ੍ਰੋਸੈਸ ਚੱਲ ਰਿਹਾ ਹੈਗਾ ਔਰ ਅੱਧੇ ਪੌਣੇ ਘੰਟੇ 'ਚ ਅਸੀਂ ਗੱਡੀ ਵਾਲੇ ਨੂੰ ਡਿਲੀਵਰ ਕਰ ਦਾਂਗੇ।
ਠੀਕ ਹੈ, ਠੀਕ ਹੈ। ਲੈ ਬਾਈ, ਇਹ ਸਭ ਤੋਂ ਵੱਡਾ ਪਲੱਸ ਪੁਆਇੰਟ ਆ, ਅੱਧੇ ਘੰਟੇ ਜਾਂ ਪੌਣੇ ਘੰਟੇ ਤੇ ਲੋਨ ਕਰਾਕੇ ਕਾਰ ਦਾ ਸਟੀਅਰਿੰਗ ਤੁਹਾਡੇ ਹੱਥ 'ਚ ਹੈ, ਐਲੀਜੀਬਿਲਟੀ ਵਧੀਆ ਹੋਵੇ।
ਤੇ ਚੌਥਾ ਹੈਗਾ ਵੀ ਅਸੀਂ ਲੱਕੀ ਡਰਾ ਵੀ ਦਿੰਦੇ ਹਾਂ।
ਠੀਕ ਹੈ, ਉਹਦੇ ਵਿੱਚ ਕੀ ਰਹਿੰਦਾ?
ਇਹ ਉਹ 'ਚ ਕੁਝ ਵੀ ਮਤਲਬ ਲਗਭਗ ਦਸ ਵੀਹ ਪੱਚੀ ਹਜ਼ਾਰ ਦੇ ਇਨਾਮ ਹੁੰਦੇ ਨੇ ਕਿ ਲਗਭਗ ਅੱਠ ਦਸ ਇਨਾਮ ਹੁੰਦੇ ਨੇ।
ਠੀਕ ਹੈ, ਐਪਰੀਸ਼ੀਏਸ਼ਨ ਦੇ ਤੌਰ ਤੇ ਕੋਈ ਆਇਆ
ਹਾਂਜੀ ਹਾਂ, ਕੋਈ ਵੀ ਚਾਹੇ ਗੱਡੀ ਲੈਣੀ ਆ ਚਾਹੇ ਨਹੀਂ ਲੈਣੀ, ਵੈਸੇ ਹੀ ਵਿਜ਼ਿਟ ਕਰਨਾ ਹੋ ਤਾਂ ਜ਼ਰੂਰ ਪਹੁੰਚੋ।
ਠੀਕ ਹੈ। ਲੈ ਵੀ ਲੈ ਵੀ ਤੁਸੀਂ ਤੁਹਾਡੇ ਆਉਣ ਤੇ ਵੀ ਤੁਹਾਨੂੰ ਗਿਫਟ ਦਿੱਤਾ ਜਾਂਦਾ ਬਈ ਹਨਾ।
ਹਾਂਜੀ ਹਾਂ।
ਪਹਿਲੀ ਕਾਰ ਆ ਗਈ ਆਪਣੇ ਲਵੇ ਹੋਂਡਾ ਸਿਟੀ।
ਇਹ ਆ ਗਈ ਜੀ ਦੋ ਹਜ਼ਾਰ ਸੋਲਾਂ ਮਾਡਲ ਹੋਂਡਾ ਡੀਜ਼ਲ ਦੇ ਵਿੱਚ, ਓਨਰ ਸੈਕਿੰਡ ਹੈ, ਚਾਰ ਲੱਖ ਤੀਹ ਹਜ਼ਾਰ ਰੁਪਏ ਦੀ ਗੱਡੀ ਹੈ ਸਰ।
ਹਾਂਜੀ ਹਾਂਜੀ, ਚਾਰ ਲੱਖ ਤੀਹ ਹਜ਼ਾਰ ਦੀ।
ਹਾਂਜੀ, ਸਨਰੂਫ ਵਾਲੀ ਆ, ਸਨਰੂਫ ਵਾਲੀ।
ਤੇ ਬਾਈ ਨੰਬਰ ਮੈਂ ਸਕਰੀਨ ਤੇ ਪਾਏ ਨੇ, ਫੋਟੋ ਵਗੈਰਾ ਤੁਸੀਂ ਨਾ ਮੰਗਾ ਲਿਓ। ਸਨਰੂਫ ਵਾਲੀ ਕਾਰ ਆਹ, ਇਹ ਟੌਪ, ਇਸ ਤੋਂ ਬਾਅਦ ਤਾਂ ਆਪਣਾ ਉੱਨੀ ਮਾਡਲ ਆਈ ਹੈ।
ਦੇਖੋ ਜੀ, ਬਹੁਤ ਵਧੀਆ ਕਾਰ ਆ। ਦੇਖੋ ਟੋਟਲ, ਹਾਂਜੀ, ਟੋਟਲ ਜੈਨੂਅਨ ਅਠਾਰਾਂ ਮਾਡਲ ਗੱਡੀ ਹੈ ਜੀ, ਵੀ ਐਕਸ ਡੀ ਆ, ਨਾਲੇ ਟੌਪ ਮਾਡਲ ਹੈ, ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ।
ਹਾਂਜੀ ਹਾਂ, ਹੂੰ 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 ਪੰਜ ਲੱਖ ਅੱਸੀ ਹਜ਼ਾਰ ਦੀ ਬਈ। ਤੇ ਠੀਕ ਆ ਵੀ ਕਾਰਾਂ ਵੱਧ ਨੇ, ਤੁਹਾਨੂੰ ਮੈਂ ਜਸਟ ਇੱਕ ਝਲਕ ਦਿਖਾਊਂਗਾ ਕਾਰਾਂ ਦੀ।
ਹਾਂਜੀ ਹਾਂ, ਜ਼ਿਆਦਾ ਡਿਟੇਲ ਆ ਤੁਸੀਂ ਨੰਬਰ ਤੇ ਜਦੋਂ ਮਰਜ਼ੀ ਹੈ ਨਾ।
ਤੇ ਆਹ ਵੀਰੇ, ਹਾਂ ਹਾਂ ਨੰਬਰ ਮੈਂ ਦਿੱਤਾ ਹੋਇਆ ਆ ਜੀ ਆਹ।
ਇੱਧਰ ਆ ਗਏ, ਇੱਧਰ ਇਹ ਆ ਗਿਆ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ, Z D I push button start ਵਾਲੀ, ਛੇ ਲੱਖ ਪੱਚੀ ਹਜ਼ਾਰ ਰੁਪਏ ਦੀ ਗੱਡੀ ਹੈ।
ਹਾਂਜੀ, ਓਕੇ, ਸਵਾ ਛੇ ਲੱਖ ਰੁਪਈਏ ਦੇ ਵਿੱਚ। ਲੋ ਜੀ, ਪੰਜਾਬ ਨੰਬਰ ਦੀ ਕਾਰ ਇਹ, ਬਰਨਾਲੇ ਨੰਬਰ ਦੀ।
ਜ਼ੈਡ ਡੀ ਬਹੁਤ ਘੱਟ ਮਿਲਦੀ ਆ।
ਇਹ ਕਿਹੜਾ ਮਾਡਲ ਹੈ?
ਇਹ ਆ ਗਈ ਫਸਟ ਓਨਰ ਆਈ ਟਵੰਟੀ ਦੋ ਹਜ਼ਾਰ ਬਾਰਾਂ ਟੌਪ ਮਾਡਲ ਆਸਤਾ ਡੀਜ਼ਲ ਜੀ, ਤਿੰਨ ਪੱਚੀ, ਪਹਿਲੇ ਨਾਂ ਦੀ ਕਾਰ ਹੈ।
ਹਾਂਜੀ, ਡੀਜ਼ਲ ਪੈਟਰੋਲ? ਪੈਸੇ? ਲੈ ਸਵਾ ਤਿੰਨ ਲੱਖ ਰੁਪਈਏ ਦੇ ਵਿੱਚ ਬਈ। ਓਕੇ, ਤੇ ਆਹ ਵਾਲੀ ਵੀਰੇ?
ਇਹ ਆ ਗਈ ਜੀ ਪੈਟਰੋਲ ਵਾਲੀ ਦੋ ਹਜ਼ਾਰ ਦਸ ਮਾਡਲ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ।
ਹਾਂ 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 ਇੱਕ ਲੱਖ ਨੱਬੇ।
ਮਤਲਬ ਛੋਟੀ ਜਿਹੀ ਰੇਂਜ 'ਚ ਕੋਈ ਬੰਦਾ ਅਲਟੋ ਲੈਣਾ ਚਾਹੁੰਦਾ, ਉਹਦੇ ਲਈ ਬੈਸਟ ਗੱਡੀ ਹੈ, ਹਨਾ, ਹੈਗੀ ਵੀ।
ਹਾਂ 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 ਠੀਕ ਹੈ, ਇੱਕ ਨੱਬੇ ਦੇ ਵਿੱਚ ਬਈ ਹੈ ਨਾ।
ਚਲੋ
ਤੇ ਆਹ ਕਾਰ ਹੈ ਤੇ ਸੈਕਿੰਡ ਓਨਰ ਦੀ ਆ। ਤੇ ਗੱਲ ਕਰਾਂ ਅਗਰ ਲੋਨ ਦੀ ਬਈ ਹੈ ਨਾ, ਲੋਨ ਕਿੰਨੇ ਕੁ ਮਾਡਲ ਤੋਂ ਸਟਾਰਟ ਹੈ ਵੀਰ ਆਪਣਾ?
ਲੋਨ ਬਾਰਾਂ ਮਾਡਲ ਤੇ ਤੁਹਾਨੂੰ ਮਿਲ ਜੂਗਾ ਜੀ, ਬਾਰਾਂ ਤੋਂ ਥੱਲੇ ਥੋੜਾ ਜਿਹਾ ਮੁਸ਼ਕਲ ਆ।
ਠੀਕ ਹੈ, ਓਕੇ। ਤੇ ਆਹ?
ਇਹ ਆ ਜਾਂਦਾ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਇਹ ਡੀਜ਼ਲ ਦੇ ਵਿੱਚ ਹੈ।
ਹਾਂਜੀ, ਪੋਲੋ
ਇਹ ਪੈਟਰੋਲ ਆ ਗਈ, ਡੀਜ਼ਲ ਆ ਗਈ। ਇਹ ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ ਗੱਡੀ ਮਿਲ ਜਾਊ, ਕੰਫਰਟ ਲਾਈਨ ਦੇ ਵਿੱਚ ਹੈ।
ਤਿੰਨ ਲੱਖ ਤੀਹ ਦੀ। ਆਹ ਆ ਗਈ। ਹਾਂਜੀ
ਇਹ ਪੈਟਰੋਲ ਚ ਆ ਗਈ ਜੀ ਦੋ ਹਜ਼ਾਰ ਦਸ ਮਾਡਲ, ਇਹ ਇੱਕ ਲੱਖ ਨੱਬੇ ਹਜ਼ਾਰ ਰੁਪਏ ਜੀ।
ਹਾਂਜੀ, ਇੱਕ ਲੱਖ ਨੱਬੇ ਹਜ਼ਾਰ ਚ ਲੁਧਿਆਣੇ ਦਾ ਨੰਬਰ ਦੀ ਕਾਰ ਆ ਬਈ।
ਹਾਂਜੀ ਹਾਂ,
ਆ ਜਾਓ ਬਾਈ ਹਨਾ, ਕਾਰਾਂ ਤੁਹਾਨੂੰ ਬਹੁਤ ਦਿਖਾਊਂਗਾ। ਇੱਕ ਆ ਗਈ ਆਪਣੇ ਲਵੇ ਐਕਸ ਯੂ ਵੀ ਕਾਰ, ਇਹ ਕਿਹੜਾ ਮਾਡਲ ਆ ਗਈ ਵੀਰੇ?
ਇਹ ਐਕਸ ਯੂ ਵੀ ਪੰਜ ਸੌ ਆ ਜੀ, ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ 'ਚ।
ਹਾਂਜੀ, ਸਵਾ ਛੇ ਲੱਖ ਰੁਪਈਆਂ ਦੇ ਵਿੱਚ ਬਈ।
ਬਹੁਤ ਵਧੀਆ ਕਾਰ ਹੈ ਔਰ ਬਿਲਕੁਲ ਜੈਨੂਨ ਜੀ ਰੇਂਜ ਹੈ, ਅਠਾਰਾਂ ਮਾਡਲ ਹੈ।
ਹੂੰ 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 ਜਿਵੇਂ ਬਾਈ ਨੇ ਜੈਗੁਆਰ ਕਿਹਾ ਸੀਗਾ, ਆਹ ਜੈਗੁਆਰ ਕਾਰ ਵੀ ਖੜੀ ਆਪਣੇ।
ਲਓ ਜੀ, ਆਹ ਆ ਗਈ ਦੇਖੋ,
ਇਹ ਕਿਹੜਾ ਮਾਡਲ ਆ ਗਈ ਆਪਣੇ ਲਵੇ?
ਬਾਹਲੀ ਘੈਂਟ ਗੱਡੀ ਆ ਗੁਰਸ਼ਰਨ ਜੀ, ਕੀ ਕਹਿਣਾ ਇਹ ਗੱਡੀ ਦੇ,
ਠੀਕ ਹੈ ਜੀ, ਇਹਦਾ ਇੱਕ ਆਪਾਂ ਕਹੀਏ ਸਟੈਂਡਰਡ ਹੈ ਜੀ।
ਸਟੈਂਡਰਡ ਆ, ਸਹੀ ਗੱਲ ਆ। ਦੋ ਹਜ਼ਾਰ ਦਸ ਮਾਡਲ ਆ ਇਹ, ਰੀਅਲਟੀ ਹੈ ਵੀ ਟਾਟਾ, ਰਤਨ ਟਾਟਾ ਦੀ ਗੱਡੀ ਸੀ ਇਹ ਪਹਿਲਾਂ, ਫਸਟ ਓਨਰ, ਸੈਕੰਡ ਓਨਰ ਉਹਦੇ ਮੁਲਾਜ਼ਮ ਦੇ ਨਾਮ ਤੇ ਆ।
ਹਾਂ ਜੀ, ਹਾਂਜੀ, ਠੀਕ ਹੈ ਜੀ। ਹੂੰ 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 ਅੱਛਾ, ਠੀਕ ਹੈ,
ਹਾਂਜੀ, ਤੇ ਇਹ ਗੱਡੀ ਚੱਲੀ ਓਰੀਜਨਲ ਮਤਲਬ ਪਚਾਨਵੇਂ ਹਜ਼ਾਰ ਕਿਲੋਮੀਟਰ ਹੋਈ ਆ ਸਾਰੀ, ਤੇ ਛੇ ਲੱਖ ਰੁਪਇਆ ਸਾਰਾ ਰੇਟ ਹੈ।
ਠੀਕ ਹੈ ਜੀ,
ਸੱਠ ਲੱਖ ਵਾਲੀ ਗੱਡੀ ਛੇ ਲੱਖ ਰੁਪਏ ਦੇ ਵਿੱਚ।
ਪੂਰੇ ਛੇ ਲੱਖ। ਤੇ ਅਗਲੀ ਗੱਡੀ ਆ ਗਈ ਆਪਣੇ ਲਵੇ ਸਣੀ ਬਈ, ਦੋ ਹਜ਼ਾਰ ਬਾਰਾਂ ਮਾਡਲ, ਇਹ ਦੂਸਰੇ ਨਾਂ ਦੀ ਕਾਰ ਹੈ ਤੇ ਚੱਲੀ ਬਹੁਤ ਥੋੜੀ ਹੈ ਨਾ ਵੀਰੇ, ਬਾਰਾਂ ਮਾਡਲ ਨਾਲੇ ਹਨਾ।
ਹਾਂਜੀ ਹਾਂ, ਨੜਿਨਵੇਂ ਹਜ਼ਾਰ ਹੀ ਚੱਲੀ ਹੈ ਜੀ, ਇੰਜਨ ਪੂਰਾ ਟੌਪ ਦਾ, ਟਾਇਰ ਨਵੇਂ ਨੇ, ਅਲਾਏ ਲੂਏ ਸਾਰਾ ਕੁਝ ਪਿਆ ਹੋਇਆ, ਛੱਤ ਬੋਨ ਡਿੱਗੀ ਓਰੀਜਨਲ ਆ, ਸਾਈਡਾਂ ਵੀ ਲਗਭਗ ਠੀਕ ਨੇ।
ਹੂੰ ਹੂੰ ਰੇਟ? ਹਾਂ ਹਾਂ ਓਕੇ, ਸਵਾ ਦੋ ਲੱਖ ਰੁਪਏ ਦੇ ਵਿੱਚ।
ਨੰਬਰ ਜਲੰਧਰ ਦਾ ਦੇਖੋ, ਦੋ ਲੱਖ ਪੱਚੀ ਹਜ਼ਾਰ।
ਲੈ ਵੀ ਵਧੀਆ ਕਾਰ ਆ ਗਈ ਨਾ ਇਹ। ਤੇ ਆ ਆ ਗਈ
ਹੂੰ, ਆਹ ਦੇਖੋ ਟਾਟਾ ਦੀ, ਦੇਖੋ ਚੜਾਈ ਪੂਰੀ ਆ ਟਾਟਾ ਦੀ, ਐ ਨਹੀਂ ਹੈਗਾ ਜੀ ਆਪਾਂ ਟਾਟਾ ਨੂੰ ਸੰਭਾਲ ਕੇ ਰੱਖਿਆ।
ਟਾਟਾ ਦੀ। ਟਾਟਾ ਡਿਮਾਂਡ ਵੀ ਬਹੁਤ ਅੱਜ ਅੱਜ ਜਦੋਂ ਸਵੇਰ ਦੇ ਆਏ ਤਿੰਨ ਚਾਰ ਬੰਦੇ ਨੇ ਕਿਹਾ ਟਾਟਾ ਟਾਟਾ ਟਾਟਾ।
ਉਹ ਦੇਖੋ ਸਾਹਮਣੇ ਵੇਚੀ, ਉਹ ਸਾਹਮਣੇ ਦੇਖੋ ਟਾਟਾ ਵੇਚੀ ਅਕਵਾਲ, ਉਹ ਟਾਟਾ ਵੇਚੀ ਆ, ਟਿਆਗੋ ਵੇਚੀ ਆ ਦੇਖੋ।
ਠੀਕ ਹੈ ਜੀ, ਆਹ ਆਹ ਵਾਲੀ ਕਾਰ ਇਹਦੀ ਡਿਲੀਵਰੀ ਹੈ ਰੇ ਟਾਟਾ ਟਿਆਗੋ ਦੀ ਬਈ ਹਨਾ। ਤੇ ਆਹ ਵੀਰੇ?
ਤੇ ਇਹ ਜੈਸਟ ਹੈ ਜੀ, ਤੇ ਦੋ ਹਜ਼ਾਰ ਚੌਦਾਂ ਰਜਿਸਟਰਡ ਪੰਦਰਾਂ ਐਕਸ ਐਮ ਮਾਡਲ ਦੇ ਵਿੱਚ, ਲਾਏ ਕੰਪਨੀ ਦੇ, ਤੇ ਬਹੁਤ ਵਧੀਆ ਗੱਡੀ ਹੈ।
ਹਾਂਜੀ ਹਾਂ, ਹੂੰ ਹੂੰ ਹੂੰ
ਗੱਡੀ ਦੀ ਰੇਂਜ ਹੈ ਦੋ ਢਾਈ ਲੱਖ ਰੁਪਏ ਜਣੀ, ਚਾਲੀ ਦੀ, ਦੋ ਚਾਲੀ ਪੈਂਤੀ ਚਾਲੀ ਦੀ ਮਿਲ ਜੂ।
ਦੋ ਚਾਲੀ ਪੰਤਾਲੀ ਦੇ ਵਿੱਚ ਵਿੱਚ ਕਾਰ ਬਣ ਜਾਣੀ ਹੈ ਬਈ ਨਾ।
ਵਧੀਆ ਕਾਰ ਆ ਪਹਿਲੇ ਨਾਂ ਦੀ।
ਆ ਆ ਗਈ ਸੇਲ ਹੈ ਇਹ?
ਹਾਂਜੀ, ਸ਼ੈਵਰਲੇਟ ਸੇਲ ਦੋ ਲੱਖ ਪੱਚੀ ਹਜ਼ਾਰ ਰੁਪਏ ਤੇਰਾਂ ਮਾਡਲ ਜੀ, ਅਲਾਏ ਪੂਰੇ ਟੌਪ ਦੇ ਨੇ।
ਹਾਂਜੀ ਹਾਂ, ਅਲਾਏ ਸੋਹਣੇ ਲੱਗੇ ਹੋਏ ਨੇ ਕਾਰ ਨੂੰ ਬਈ ਹਨਾ। ਤੇ ਆਹ ਵੀ ਕਾਰ ਤੁਸੀਂ ਲੈ ਜਾ ਸਕਦੇ ਹੋ ਬਈ।
ਹੂੰ, ਇੰਜਨ ਉਂਜਨ ਓਕੇ ਆ ਜਮਾ ਗੱਡੀ ਦਾ।
ਇਹਨਾਂ ਦੇ ਵੀ ਲੋਨ ਹੋ ਜਾਂਦਾ ਵੀਰੇ, ਜਿਵੇਂ ਤੇਰਾ ਮਾਡਲ ਹੈ?
ਨਹੀਂ, ਹਾਂ, ਸੇਲ ਤੇ ਹੋ ਜੂਗਾ ਜੀ, ਪੰਜਾਹ ਪਰਸੈਂਟ ਹੋ ਜਾਂਦਾ ਜੀ।
ਇਹਦੇ ਪੰਜਾਹ ਪਰਸੈਂਟ ਮੰਗੂ ਮੰਨ ਕੇ। ਆ ਆ ਗਈ ਥਾਰ ਓਲਡ ਸ਼ੇਪ ਮੋਡੀਫਾਈ ਵਧੀਆ ਹੋਈ ਹੋਈ ਨਾ।
ਹਾਂਜੀ ਹਾਂ, ਇਹ ਬਹੁਤ ਵਧੀਆ ਗੱਡੀ ਆ, ਪੰਦਰਾਂ ਮਾਡਲ, ਵਕੀਲ ਦੀ, ਐਡਵੋਕੇਟ ਦੀ ਕਾਰ ਹੈ, ਨੰਬਰ ਚੰਡੀਗੜ੍ਹ ਆ, ਓਰੀਜਨਲ ਸਾਰੀ ਆ, ਪੇਂਟ ਪੂੰਟ ਨਹੀਂ ਹੈਗੀ ਕਿਤੋਂ।
ਠੀਕ ਹੈ ਵੀਰੇ। ਹਾਂ ਹਾਂ ਹਾਂ, ਠੀਕ ਹੈ।
ਛੇ ਲੱਖ ਰੁਪਏ।
ਛੇ ਲੱਖ ਰੁਪਏ ਦੇ ਵਿੱਚ। ਲਓ ਬਈ, ਛੇ ਲੱਖ ਚ ਚੰਡੀਗੜ੍ਹ ਨੰਬਰ ਦੀ ਕਾਰ ਹੈ। ਹੁਣ ਤਾਂ ਨਹੀਂ ਵੈਸੇ ਨਾ ਚਲਾਨ ਚਲੂਨ ਹੁੰਦਾ ਚੰਡੀਗੜ੍ਹ ਹੁੰਦਾ, ਮੈਨੂੰ ਲੱਗਦਾ ਉਹ ਬੰਦ ਕਰਤਾ ਨਾ।
ਹੂੰ ਇਹ ਚੰਡੀਗੜ੍ਹ ਹੀ ਸੀਗੇ ਜੀ, ਵੈਸੇ ਵੀ ਚੰਡੀਗੜ੍ਹ ਹੀ ਸੀ।
ਠੀਕ ਹੈ, ਠੀਕ ਹੈ।
ਆਨਲਾਈਨ ਉਹ ਉਦੋਂ ਵੱਧ ਪੰਗਾ ਹੋ ਗਿਆ ਜਣੀ ਚਲਾਨ ਸ਼ਿਓਰਟੀ ਆ ਵੀ ਤੁਹਾਡਾ ਚਲਾਨ ਹੋਊਗਾ, ਐ ਨਾ ਸੋਚਿਓ ਵੀ ਚਲਾਨ ਹੁਣ ਹਟ ਗਏ ਹੁਣ ਚੰਡੀਗੜ੍ਹ, ਉਹ ਸਿਸਟਮ ਹੀ ਇੰਨਾ ਵਧੀਆ ਕਰਤਾ ਉਹਨਾਂ ਨੇ।
ਅੱਛਾ, ਹਾਂ ਹਾਂ ਹਾਂ, ਠੀਕ ਹੈ, ਓਕੇ। ਤੇ ਆਹ?
ਇਹ ਆ ਗਈ ਸੋਲਾਂ ਮਾਡਲ ਕੇ ਟੈਨ ਜੀ, ਦੋ ਪਝੱਤਰ ਦੀ ਰੇਂਜ ਹੈ ਜੀ।
ਹਾਂਜੀ, ਦੋ ਲੱਖ ਤੇ ਪਚੱਤਰ, ਇਹ ਮੈਨੂਅਲ ਚ ਵਿੱਚ।
ਹਾਂਜੀ ਹਾਂਜੀ, ਇਹ ਮੈਨੂਅਲ ਤੇ ਜੀ।
ਠੀਕ ਹੈ ਜੀ ਬਾਈ। ਤੇ ਆ ਆ ਗਈ ਆਪਣੇ ਲਵੇ ਉਸ ਤੋਂ ਬਾਅਦ ਈਓਨ ਕਾਰ। ਇਹ ਕਿਹੜਾ ਮਾਡਲ ਆਈ ਕਾਰ ਵੀਰੇ ਆਪਣੇ ਲਵੇ ਇਹ?
ਕਿਹੜੀ ਜੀ? ਇਹ ਆ ਗਈ ਈਓਨ ਜੀ, ਬਾਹਲੀ ਨਵੀਂ ਗੱਡੀ ਹੈ ਵੀ, ਸਿਰਫ ਚੱਲੀ ਹੋਈ ਆ ਇਹ ਪੱਚੀ ਤੀਹ ਹਜ਼ਾਰ ਕਿਲੋਮੀਟਰ, ਤੇਰਾਂ ਮਾਡਲ ਹੈ, ਪੰਦਰਾਂ ਦੀ ਰਜਿਸਟਰਡ ਹੈ ਜੀ, ਤੇ ਦੋ ਪੱਚੀ ਦੀ ਰੇਂਜ 'ਚ, ਮਤਲਬ ਓਰੀਜਨਲ ਸਾਰੀ ਆ, ਕਿਤੋਂ ਪੇਂਟ ਨਹੀਂ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂ, ਸਵਾ ਦੋ ਲੱਖ ਰੁਪਏ ਦੇ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ। ਆ ਆ ਗਈ।
ਇਹ ਵੈਗਨਰ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਵਿਦ ਸੀ ਐਨ ਜੀ ਹੈ, ਤੇ ਇਹ ਪੈ ਜੂ ਆਪਾਂ ਨੂੰ ਤਿੰਨ ਤਿੰਨ ਦਸ ਦੀ ਰੇਂਜ।
ਹਾਂਜੀ, ਹੂੰ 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 ਪੈਸੇ ਤਿੰਨ ਲੱਖ ਦਸ ਹਜ਼ਾਰ ਦੀ। ਲੈ ਮੈਂ ਤੁਹਾਨੂੰ ਫੇਰ ਬਈ ਦੁਬਾਰੋਂ ਕਹਿੰਦਾ, ਜਿਹੜੇ ਭਾਈ ਆਉਂਦੇ ਨੇ ਨਾ ਲੋਨ ਕਰਾਉਣਾ ਅਗਰ ਕਿਸੇ ਨੇ, ਤਾਂ ਅੱਧੇ ਪੌਣੇ ਘੰਟੇ 'ਚ ਤੁਹਾਡਾ ਲੋਨ ਕਰਾ ਕੇ ਤੁਹਾਨੂੰ ਕਾਰ ਦਾ ਸਟੀਅਰਿੰਗ ਤੁਹਾਡੇ ਹੱਥ 'ਚ ਫੜਾ ਦਾਂਗੇ ਬਾਈ, ਅਗਰ ਤੁਹਾਡੀ ਪ੍ਰੋਫਾਈਲ ਚੰਗੀ ਆ ਬਾਈ।
ਹਾਂਜੀ ਹਾਂ, ਇਹ ਹੈਗੀ ਜੀ ਆਟੋਮੈਟਿਕ ਚ ਸਤਾਰਾਂ ਕੇ ਟੈਨ, ਤੇ ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ ਇਹਦੀ, ਬਾਅਦ ਨਹੀਂ ਵਧੀਆ ਕਾਰ ਹੈ, ਨੰਬਰ ਮੋਹਾਲੀ ਦਾ, ਟਾਇਰ ਨਵੇਂ।
ਆਹ ਅੱਛਾ, ਹਾਂਜੀ ਹਾਂ, ਹੂੰ ਹੂੰ ਠੀਕ ਹੈ, ਸਾਢੇ ਤਿੰਨ ਲੱਖ ਰੁਪਈਏ ਦੇ ਵਿੱਚ ਬਾਈ ਨਾ ਕਾਰ ਸੋਹਣੀ ਆ ਬਾਈ ਨਾ। ਆਹ
ਇੰਡੀਕਾ ਜੀ ਇੱਕ ਲੱਖ ਰੁਪਏ ਦੀ, ਸਾਰੀ ਜੈਨੂਅਨ।
ਹਾਂਜੀ, ਲਓ ਜੀ ਬਾਈ, ਇੱਕ ਲੱਖ ਰੁਪਈਆਂ ਦੇ ਵਿੱਚ ਕਾਰ ਆ ਗਈ।
ਦੇਖੋ ਆਪਾਂ ਟਾਟਾ ਨੂੰ ਪੂਰਾ ਸੰਭਾਲ ਕੇ ਰੱਖਿਆ, ਦੇਖੋ ਟਾਟਾ ਇਹ ਵੀ ਕਾਰ ਰੈੱਡ ਕਾਰਪੇਟ ਤੇ ਖੜੀ ਹੈ।
ਠੀਕ ਹੈ। ਆ ਆ ਗਈ ਆਰਟੀਗਾ ਤੇਰਾਂ ਮਾਡਲ ਵੀਰ।
ਆਰਟੀਕਾ ਤੇਰਾਂ, ਹਾਂਜੀ ਹਾਂਜੀ, ਵੀ ਡੀ I ਹੈ ਜੀ, ਇਹ ਸਾਢੇ ਤਿੰਨ ਲੱਖ ਰੁਪਏ ਦੀ ਰੇਂਜ ਆ,
ਹਾਂਜੀ ਹਾਂ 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 ਲਓ ਜੀ, ਤਿੰਨ ਲੱਖ ਪੰਜਾਹ ਹਜ਼ਾਰ ਚ ਕਾਰ ਦੀ ਸਟੈਂਡਿੰਗ ਬਹੁਤ ਸੋਹਣੀ ਹੈ ਬਾਈ।
ਬਹੁਤ ਸੋਹਣੀ ਆ। ਹਾਂਜੀ, ਸਿੱਧੀ ਆ ਲਾਈਨ ਦੀ ਬਾਈ।
ਤੇ ਆਹ ਕਾਰ ਲੈ ਕੇ ਜਾ ਸਕਦੇ ਹੋ ਤੁਸੀਂ, ਟਾਇਰ ਟੂਰ ਵਧੀਆ ਪਏ ਨੇ, ਕੋਈ ਕੰਮ ਖਰਚਾ ਤਾਂ ਨਹੀਂ ਹੋਣਾ ਵੀਰੇ?
ਨਾ ਨਾ ਜੀ, ਇਹ ਹਜੇ ਮਤਲਬ ਰਬਿੰਗ ਰੂਬਿੰਗ ਜੀ ਹੋ ਰਹੀ ਸੀ, ਉਹੀ ਅਸੀਂ ਖੜਾਤੀ ਫਿਰ।
ਠੀਕ ਹੈ ਬਾਈ। ਤੇ ਆਹ ਆ ਗਈ ਆਪਣੀ ਇਟਿਓਸ।
ਤੇ ਇਹ ਆ ਗਈ ਜੀ ਸਤਾਰਾਂ, ਪੰਜ ਲੱਖ ਤੀਹ ਹਜ਼ਾਰ ਰੁਪਏ ਦੀ ਪਹਿਲੇ ਨਾਂ ਦੀ ਕਾਰ ਆ, ਬਹੁਤ ਸੋਹਣੀ ਗੱਡੀ ਆ।
ਹਾਂਜੀ ਹਾਂ, ਪੰਜ ਲੱਖ ਤੀਹ ਹਜ਼ਾਰ ਰੁਪਈਆਂ ਦੇ ਵਿੱਚ। ਠੀਕ ਆ। ਆ ਗਈ ਬਰੇਜ਼ਾ ਕਾਰ।
ਬਰੇਜ਼ਾ ਇਹ ਟੌਪ ਮਾਡਲ ਹੈ, ਜ਼ੈਡ ਡੀ I ਆ, ਐਚ ਆਰ ਨੰਬਰ 'ਚ, ਛੇ ਲੱਖ ਦੀ ਸਿਰਫ, ਸਤਾਰਾਂ ਮਾਡਲ ਵਿਦ ਐਨ ਓ ਸੀ।
ਹਾਂਜੀ ਹਾਂ, ਹੂੰ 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 ਸਤਾਰਾਂ ਮਾਡਲ ਸਤਾਰਾਂ ਮਾਡਲ ਛੇ ਲੱਖ ਰੁਪਈਆਂ ਦੇ ਵਿੱਚ, ਰੇਟ ਵੀ ਜਾਇਜ਼ ਆ ਬਾਈ, ਹਨਾ।
ਹਾਂਜੀ ਬੇਟਾ ਜੀ, ਠੀਕ ਹੋ?
ਅਗਲੀ ਕਾਰ ਆ ਗਈ ਆਪਣੇ ਲਈ ਫੋਰਚੂਨਰ ਕਾਰ ਬਾਈ। ਇਹ ਕਿਹੜਾ ਮਾਡਲ?
ਤੇਰਾਂ ਮਾਡਲ ਫੋਰ ਬਾਈ ਟੂ ਹੈ ਜੀ ਇਹ, ਸਾਢੇ ਨੌ ਲੱਖ ਰੁਪਏ ਦੀ ਵਿਦ ਐਨ ਓ ਸੀ ਤੁਹਾਨੂੰ ਮਿਲ ਜੂ।
ਹਾਂਜੀ ਹਾਂ, ਤੇਰਾਂ ਮਾਡਲ ਸਾਢੇ ਨੌ ਲੱਖ ਰੁਪਈਆਂ ਦੇ ਵਿੱਚ ਬਾਈ, ਤੇ ਐਨਓਸੀ ਤੁਹਾਨੂੰ ਦਿੱਤੀ ਜਾਊਗੀ ਬਾਈ। ਆ ਗਈ ਸਵਿਫਟ, ਕਿਹੜਾ ਮਾਡਲ ਹੈ ਵੀਰੇ?
ਪੰਜ ਮਾਡਲ ਹੈ ਜੀ ਇਹ, ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਸਾਰੀ, ਨੰਬਰ ਜਲੰਧਰ ਅਲਾਏ ਪਏ ਨੇ।
ਪੰਜ ਮਾਡਲ ਸਵਾ ਲੱਖ ਰੁਪਏ ਦੀ। ਲਓ ਜੀ ਬਾਈ, ਪਾਸਿੰਗ ਤਾਂ ਹੋਊਗੀ ਇਹਦੀ ਕਾਰ?
ਪਾਸਿੰਗ ਇਹਦੀ ਪੱਚੀ ਤੱਕ ਆ, ਨਵੰਬਰ ਪੱਚੀ ਤੱਕ।
ਪਾਸਿੰਗ ਹੈਗੀ ਆ ਬਾਈ। ਤੇ ਆਹ ਲੈ ਜਾਓ, ਕਾਰ ਲੈ ਜਾਣੀ ਕਿਸੇ ਨੇ। ਆ ਗਈ ਨੋਵਾ ਕਾਰ ਆਪਣੇ ਅੱਠ ਮਾਡਲ
ਨੌ ਅਠਾਰਾਂ ਅੱਠ ਮਾਡਲ ਦੀ ਸਿਰਫ। ਮੰਨ ਲਓ ਸਾਡੇ ਭਰਾ ਕੋਈ ਨਾ ਮੰਗਦੇ ਰਹਿੰਦੇ ਨੇ ਵੀ ਉਹ ਜਾਗੋ ਆ ਜਿਹੜੇ ਹੁੰਦੇ ਨੇ ਕਿਹੜੇ ਮਲਵਈ ਗਿੱਧੇ ਵਾਲੇ ਬਾਈ, ਬਹੁਤ ਫੋਨ ਆਉਂਦੇ ਨੇ ਬਾਈ, ਤੁਸੀਂ ਦੇਖ ਲਓ, ਤੁਹਾਡੇ ਵਾਸਤੇ ਵਧੀਆ ਗੱਡੀ ਆ, ਤੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਬੰਦਾ ਕਹਿ ਰਿਹਾ।
ਆ, ਸੀਜ਼ਨ ਆ ਵਿਆਹਾਂ ਦਾ, ਮਲਵਈ ਗਿੱਧੇ ਵਾਲੇ। ਹਾਂ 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 ਹਾਂ, ਇੱਕ ਲੱਖ ਤੇ ਨੱਬੇ ਹਜ਼ਾਰ ਚ ਬਾਈ ਆਹ ਲੈ ਜਾ ਸਕਦੇ ਤੁਸੀਂ ਬਾਈ, ਜੇ ਕਿਸੇ ਨੇ ਕਾਰ ਲੈਣੀ ਹੈ ਬਾਈ।
ਨੋਵਾ ਗੱਡੀ ਆ ਦੇਖੋ ਹਨਾ, ਪਾਸਿੰਗ ਪੂਸਿੰਗ ਸਾਰਾ ਕੁਝ ਹੈਗਾ।
ਆ ਗਈ ਰੇਟਸ ਕਾਰ, ਇਹ ਕਿਹੜਾ ਮਾਡਲ ਆ ਗਈ ਆਪਣੇ ਲਈ?
ਰੇਟਸ ਇਹ ਹੈਗੀ ਆ ਜੀ ਦੋ ਹਜ਼ਾਰ ਬਾਰਾਂ ਮਾਡਲ, ਚਾਰ ਦੋ ਪੰਤਾਲੀ।
ਹਾਂਜੀ ਹਾਂ, ਦੋ ਪੰਤਾਲੀ ਦੇ ਵਿੱਚ ਬਾਈ।
ਹਾਂਜੀ,
ਠੀਕ ਹੈ। ਆਹ
ਵਰਨਾ ਦੋ ਹਜ਼ਾਰ ਚੌਦਾਂ ਤੇਰਾਂ ਮਾਡਲ,
ਹਾਂਜੀ ਹਾਂ,
ਓਨਰ ਫਸਟ ਹੈ, ਚਾਰ ਲੱਖ ਰੁਪਏ ਦੀ।
ਠੀਕ ਆ ਜੀ ਬਾਈ। ਤੇ ਆਹ ਆ ਗਈ ਆਪਣੇ ਲਵੇ ਐਕਸੈਂਟ।
ਐਕਸੈਂਟ ਅਠਾਰਾਂ ਜੀ ਇਹ, ਇਹ ਆਪਾਂ ਨੂੰ ਪੈ ਜਾਊਗੀ ਚਾਰ ਲੱਖ ਰੁਪਏ ਦੀ।
ਹਾਂਜੀ, ਪੂਰੇ ਪੂਰੇ ਚਾਰ ਲੱਖ ਰੁਪਏ ਦੇ ਵਿੱਚ।
ਹਾਂ, ਓਰੀਜਨਲ ਪੇਂਟ ਚ ਸਾਰੀ।
ਠੀਕ ਹੈ ਜੀ ਬਾਈ। ਆਹ ਆ ਗਈ ਆਰਟੀ ਆਪਣਾ ਸਿਆਜ਼।
ਸਿਆਜ਼ ਅਠਾਰਾਂ ਮਾਡਲ ਸਿਆਜ਼ ਹੈ ਜੀ। ਦੇਖੋ, ਆਪਾਂ ਡਿਜ਼ਾਇਰ ਲੈਣ ਜਾਂਦੇ ਹਾਂ, ਡਿਜ਼ਾਇਰ ਨਾਲੋਂ ਕਿੰਨੀ ਵਧੀਆ ਕਾਰ ਹੈ, ਵਰਨਾ ਨਾਲੋਂ ਵੀ ਮੈਂ ਤਾਂ ਕਹਿਣਾ ਬੈਟਰ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਕਿਉਂਕਿ ਮਰੂਤੀ ਬ੍ਰਾਂਡ ਹੈ।
ਹੂੰ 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 ਲਗਜ਼ਰੀ ਫੀਲ ਆ, ਵਧੀਆ। ਹੂੰ ਹੂੰ ਐਵਰੇਜ ਬਹੁਤ ਦੇਣੀ ਇਹਨੇ।
ਅਠਾਰਾਂ ਮਾਡਲ ਗੱਡੀ ਹੈ ਤੇ ਸਾਢੇ ਪੰਜ ਲੱਖ ਰੁਪਏ ਪਹਿਲੇ ਨੌ ਦੀ ਗੱਡੀ।
ਹਾਂ ਹਾਂ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ। ਠੀਕ ਹੈ ਜੀ। ਆਹ
ਇਹ ਆ ਗਈ ਜੀ ਦੋ ਹਜ਼ਾਰ ਪੰਦਰਾਂ ਮਾਡਲ, ਤਿੰਨ ਸੱਤਰ ਦੀ ਰੇਂਜ, ਅਲਾਏ ਲੂਏ ਪਏ।
ਹਾਂਜੀ। ਹੂੰ ਜਿਵੇਂ ਹੁਣ ਪੰਦਰਾਂ ਮਾਡਲ ਹੈ ਵੀਰੇ, ਇਹਦੇ ਤੇ ਲੋਨ ਕਿੰਨਾ ਪਰਸੈਂਟ ਹੋ ਜਾਊਗਾ?
ਹੂੰ ਇਹ ਤੇ ਐ ਮੰਨੋ ਵੀ ਪਚਾਸੀ ਨੱਬੇ ਪਰਸੈਂਟ ਲੋਨ ਹੋ ਜਾਂਦਾ ਜੇ ਪ੍ਰੋਫਾਈਲ ਤੁਹਾਡੀ ਵਧੀਆ।
ਨੱਬੇ ਪਰਸੈਂਟ। ਠੀਕ ਹੈ ਜੀ ਬਾਈ, ਅਦਰਵਾਈਜ਼ ਸੱਤਰ ਪਰਸੈਂਟ ਤਾਂ ਕਿਤੇ ਨਹੀਂ ਗਿਆ।
ਹਾਂਜੀ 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 ਹਾਂਜੀ
ਠੀਕ ਹੈ ਜੀ ਬਾਈ। ਤੇ ਆ ਆ ਗਈ ਫੋਰਡ ਫਿਗੋ, ਲੁਧਿਆਣੇ ਨੰਬਰ ਦੀ ਕਾਰ ਹੈ।
ਫੋਰਡ ਫੀਗੋ, ਹਾਂਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਡੇਢ ਲੱਖ ਰੁਪਏ ਦੀ ਗੱਡੀ ਪੈ ਜੂਗੀ।
ਇਹ ਮਾਡਲ ਕਿਹੜਾ? ਡੇਢ ਲੱਖ ਰੁਪਈਆਂ ਦੇ ਵਿੱਚ ਕਾਰ ਆ ਗਈ ਬਾਈ।
ਕਿੱਧਰ ਗਿਆ? ਮੈਂ ਬੰਦਾ ਹੀ ਗਾਇਬ ਹੋ ਗਿਆ, ਮੈਂ ਬੰਦਾ ਹੀ ਗਾਇਬ ਹੋ ਗਿਆ।
ਕੈਮਰਾਮੈਨ ਕੋ ਗਿਆ ਸੀ ਸਾਡਾ। ਚੱਲ ਕੋਈ ਨੀ। ਤੇ ਅਗਲੀ ਡਿਜ਼ਾਇਰ ਕਾਰ ਆ ਗਈ, ਇਹ ਇਹ ਲੁਧਿਆਣੇ ਨੰਬਰ ਦੀ। ਇਹ ਕਿਹੜਾ ਮਾਡਲ?
ਹਾਂਜੀ ਹਾਂ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਇਹ, ਵੀ ਡੀ ਆਈ ਆ, ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ ਪੈ ਜੀ।
ਹਾਂਜੀ ਹਾਂ, ਚਾਰ ਅੱਸੀ ਦੇ ਵਿੱਚ ਬਾਈ। ਤੇ ਬਾਈ ਫੁੱਲ ਡਿਟੇਲ ਜਾਣਨੀ ਆ, ਮੈਂ ਫੇਰ ਦੁਬਾਰਾ ਕਹਿਣਾ ਤੁਹਾਨੂੰ ਬਾਈ, ਫੋਨ ਕਰ ਲਓ ਤੇ ਡਿਟੇਲ ਤੁਹਾਨੂੰ ਮਿਲ ਜੂ, ਫੋਟੋ ਫੋਟੋ ਸਾਰਾ ਕੁਝ ਆ ਜਾਊਗਾ ਤੁਹਾਡੇ ਲਈ। ਇਹ ਵੀਰੇ ਕਿਹੜਾ ਮਾਡਲ ਹੈ?
ਇਹ ਹੈਗੀ ਜੀ ਦੋ ਹਜ਼ਾਰ ਗਿਆਰਾਂ ਮਾਡਲ, ਸਪੋਰਟਸ ਮਾਡਲ ਦੇ ਵਿੱਚ ਤੇ ਦੋ ਲੱਖ ਚਾਲੀ ਹਜ਼ਾਰ, ਡੀਜ਼ਲ, ਵਧੀਆ ਕਾਰ ਪੈ।
ਹਾਂ ਹਾਂ ਦੋ ਚਾਲੀ ਦੇ ਵਿੱਚ ਬਾਈ, ਡੀਜ਼ਲ ਦੀ ਕਾਰ ਆ। ਕੇ ਟੈਨ ਆ ਗਈ ਮਾਡਲ।
ਹਾਂ, ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਤੇ ਦੋ ਲੱਖ ਵੀਹ ਹਜ਼ਾਰ ਰੁਪਏ ਦੀ ਗੱਡੀ ਹੈ।
ਹਾਂਜੀ ਹਾਂ, ਦੋ ਲੱਖ। ਇਹਨਾਂ ਦੇ ਰੇਟ ਨਹੀਂ ਘਟਦੇ ਨਾ, ਉੱਥੇ ਹੀ ਖੜੇ ਰਹਿੰਦੇ ਨੇ ਇਹ।
ਦੇਖੋ, ਗੱਡੀ ਬਹੁਤ ਸੋਹਣੀ ਹੈ, ਬਾਹਲੀ ਸੋਹਣੀ ਗੱਡੀ ਦੇਖੋ, ਐਂ ਪਈ ਹੈ ਬਿਲਕੁਲ ਨਵੀਂ, ਨਵੀਂ ਤਾਂ ਨਵੀਂ ਬਲੈਨੋ ਗੱਡੀ ਹੈ ਜੀ।
ਹੂੰ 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 ਇਹਨੇ ਡਿਮਾਂਡ ਹੀ ਬਹੁਤ ਆ ਕਾਰ ਦੀ ਬਾਈ। ਆਹ
ਮਤਲਬ ਜਿੰਨੀਆਂ ਤੁਸੀਂ ਇੱਕ ਚੀਜ਼ ਨਹੀਂ ਪੁੱਛੀ ਵੀ ਇਹ ਰੈੱਡ ਕਾਰਪੇਟ ਤੇ ਕਿਉਂ ਲਾਈਆਂ ਨੇ।
ਮੈਥੋਂ ਬਾਅਦ ਹੀ ਲਾਈਆਂ ਨੇ, ਮੈਂ ਦੋ ਮਹੀਨੇ ਆਇਆ ਨਹੀਂ ਮੈਂ।
ਇਹ ਜਿੰਨੀਆਂ ਗੱਡੀਆਂ ਖੜੀਆਂ ਰੈੱਡ ਕਾਰਪੇਟ ਤੇ ਸਰਟੀਫਾਈਡ ਨੇ ਔਰ ਰੇਟਾਂ 'ਚ ਜ਼ਿਆਦਾ ਨੈਗੋਸ਼ੀਏਬਲ ਨਹੀਂ ਹੈਗਾ ਇਹਦੇ, ਜਾਣੀ ਨੈਟ ਮੰਗੂ ਹੀ ਆਪਣੀਆਂ ਨੇ ਜਾਂ ਆਪਣੇ ਬੰਦੇ ਦੀ ਕਿਸੇ ਦੀ ਵੀ ਜਿਹਨੇ ਜਿਹਦੀ ਅਸੀਂ ਪੂਰੀ ਚੈੱਕ ਕਰੀ ਸੀ ਗੱਡੀ ਹੈ, ਫੁੱਲ ਮਤਲਬ ਫੁੱਲ ਜ਼ਿੰਮੇਵਾਰੀ ਹੁੰਦੀ ਹੈ ਗੱਡੀ।
ਠੀਕ ਹੈ, ਠੀਕ ਹੈ ਜੀ। ਇਹ ਇਹ ਮਤਲਬ ਤੁਹਾਡੀ ਆਪਣੀਆਂ ਕਾਰਾਂ ਨੇ? ਹਾਂ, ਠੀਕ ਹੈ, ਓਕੇ ਓਕੇ ਓਕੇ। ਹੂੰ ਹੂੰ ਅੱਛਾ, ਉਰੇ ਜਿਵੇਂ ਲੋਕਾਂ ਦੇ ਘਰ ਦੀਆਂ ਕਾਰਾਂ, ਕਿੰਨੀਆਂ ਕੁ ਕਾਰਾਂ ਹੁੰਦੀਆਂ ਨੇ?
ਲਗਭਗ ਐ ਮੰਨੋ ਵੀ ਸੱਠ ਪਰਸੈਂਟ ਤਾਂ ਲੋਕਾਂ ਦੀ ਹੁੰਦੀ ਹੈ, ਚਾਲੀ ਪਰਸੈਂਟ ਸਾਡੀ ਹੁੰਦੀ।
ਠੀਕ ਹੈ। ਲਓ ਜੀ ਬਾਈ, ਅਗਰ ਸੌ ਕਾਰ ਆ ਤਾਂ ਸੱਠ ਕਾਰਾਂ ਉਰੇ ਘਰੇਲੂ ਕਾਰਾਂ ਬਾਈ, ਜਿਹੜੇ ਲੋਕ ਵੇਚਣ ਆਉਂਦੇ ਨੇ ਬਾਈ, ਹਨਾ, ਤੇ ਤੁਹਾਡੇ ਵਰਗੇ ਭਰਾ ਕਾਰਾਂ ਲੈ ਕੇ ਜਾਂਦੇ ਨੇ।
ਹਾਂਜੀ ਹਾਂ। ਹੂੰ ਇਹ ਅਠਾਰਾਂ ਮਾਡਲ ਹੈ ਜੀ, ਇਹ ਡੈਲਟਾ ਮਾਡਲ ਚ ਇਹ ਪੰਜ ਲੱਖ ਪੈਂਹਠ ਹਜ਼ਾਰ ਦੀ ਪੈ ਜੂ ਜੀ।
ਤੇ ਆਪਣੀ ਆਹ ਕਿਹੜਾ ਮਾਡਲ ਸੀ? ਰੇਟ? ਹਾਂਜੀ,
ਲਾਏ ਲੂਏ ਦੇਖੋ ਸਾਰਾ ਕੁਝ ਘੈਂਟ ਆ।
ਠੀਕ ਹੈ ਜੀ ਬਾਈ। ਆਹ
ਤੇ ਇਹ ਆ ਗਈ ਜੀ ਦੋ ਹਜ਼ਾਰ ਉੱਨੀ, ਉੱਨੀ ਆ, ਪੈਟਰੋਲ, ਫਸਟ ਓਨਰ, ਚਾਰ ਚਾਰ ਪੱਚੀ ਦੀ।
ਹਾਂਜੀ। ਹੂੰ ਹੂੰ ਚਾਰ ਲੱਖ ਪੱਚੀ ਹਜ਼ਾਰ ਰੁਪਈਏ ਦੇ ਵਿੱਚ।
ਅਲਾਏ ਲੂਏ ਦੇਖੋ ਇਹਦੇ ਵੀ ਪੂਰੇ ਟੌਪ ਦੇ ਨੇ ਪੈਟਰੋਲ ਦੀ।
ਲਓ ਜੀ ਬਾਈ, ਕਾਰ ਵੀ ਵਧੀਆ ਬਾਈ, ਹਨਾ।
ਮਤਲਬ ਕੋਈ ਸਲੈਰੀਓ ਸਾਡੀ ਭੈਣਾਂ ਨੂੰ ਬਹੁਤ ਲੋੜ ਪੈਂਦੀ ਆ, ਸਰਵਿਸ ਸਰਵਿਸ ਕਰਦੀਆਂ ਨੇ, ਆਈ ਆ ਬਸ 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 ਬਸ।
ਹਾਂ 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 ਆ ਜਿਵੇਂ ਏਜੰਸੀ 'ਚ ਨਹੀਂ ਖੜੀ ਹੁੰਦੀ ਕਾਰ ਵੀ ਯਾਰ, ਕੱਪੜਾ ਕੱਪੜਾ ਲਾਉਣਾ ਤਾਂ ਬਸ ਕੱਲਾ। ਇਹ
ਇਹ ਹੈਗੀ ਹੈ ਜੀ ਦੋ ਹਜ਼ਾਰ ਇੱਕੀ ਰਜਿਸਟਰਡ ਬਾਈ ਸਪੋਰਟਸ, ਨਵੀਂ ਨਕੋਰ ਗੱਡੀ ਹੈ ਜਮੇ।
ਪੈਸੇ ਡੀਜ਼ਲ ਦੀ, ਬੱਲੇ, ਛੇ ਛੇ ਲੱਖ ਸੱਤਰ ਹਜ਼ਾਰ ਰੁਪਈਆਂ ਦੀ ਬਈ, ਹਨਾ।
ਹਾਂ ਜੀ ਹਾਂ, ਦੇਖੋ ਗੱਡੀ ਜਲਵਾ ਨਾ ਪੂਰਾ ਜੀ, ਤਾਂ ਤਾਂ ਰੈੱਡ ਕਾਰਪੇਟ ਤੇ ਨਹੀਂ ਜੀ।
ਤੇ ਨਵੀਂ ਕਾਰ ਹੈ ਤਾਂ ਇਹਦਾ ਟਰਾਈ ਲੈਣ ਦੀ ਵੀ ਲੋੜ ਨਹੀਂ। ਆ ਗਈ ਬਰੇਜ਼ਾ। ਠੀਕ ਹੈ ਜੀ ਬਈ। ਆਹ ਆਹ ਥੱਲੇ ਤਾਰਤੀ ਆ
ਹਾਂ, ਇਹ ਥੋੜੀ ਜਿਹੀ ਹੁਣ ਰੈੱਡ ਕਾਰਪੇਟ ਸਾਡਾ ਥੁੜ ਗਿਆ। ਦੋ ਹਜ਼ਾਰ ਉੱਨੀ ਮਾਡਲ ਹੈ ਗੱਡੀ ਇਹ ਤੇ ਗੱਡੀ ਦਾ ਰੇਟ ਹੈਗਾ ਜੀ ਇਹਦਾ ਸੱਤ ਪੱਚੀ,
ਇਹ। ਹਾਂ ਹਾਂ ਸੱਤ ਲੱਖ ਤੇ ਪੱਚੀ ਹਜ਼ਾਰ। ਲਓ ਜੀ, ਆਹ ਕਾਰ ਲਿਜਾ ਸਕਦੇ ਬਈ ਤੁਸੀਂ।
ਉੱਨੀ ਮਾਡਲ,
ਅਗਲੀ ਕਾਰ ਆ ਗਈ ਡਿਜ਼ਾਇਰ ਆਪਣਾ। ਇਹ ਕਿਹੜਾ ਮਾਡਲ ਹੈ ਵੀਰੇ?
ਦੋ ਹਜ਼ਾਰ ਕਿੰਨਾ ਸੀ, ਦੋ ਹਜ਼ਾਰ ਸੋਲਾਂ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਹੈ ਜੀ ਇਹ, ਤੇ ਇਹਨੂੰ ਅਸੀਂ ਤੁਹਾਨੂੰ ਮਿਲ ਜੂ Second owner.
ਹਾਂਜੀ, ਚਾਰ ਲੱਖ ਪੈਂਤੀ ਹਜ਼ਾਰ ਰੁਪਏ। ਠੀਕ ਹੈ ਜੀ। ਤੇ ਆ ਆ ਗਈ ਆਪਣੇ ਲਵੇ ਕਰੇਟਾ।
ਕਰੇਟਾ ਦੋ ਹਜ਼ਾਰ ਬਾਈ ਮਾਡਲ ਗੱਡੀ ਹੈ ਜੀ ਇਹ, ਤੇ ਡੀਜ਼ਲ ਦੇ ਵਿੱਚ ਹੈ, ਸਾਢੇ ਬਾਰਾਂ ਲੱਖ ਰੁਪਏ ਦੀ ਗੱਡੀ ਹੈ ਇਹ, ਤੇ ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਪਹਿਲੇ ਨੌ ਦੀ ਗੱਡੀ ਹੈ।
ਹਾਂਜੀ ਹਾਂ। ਹੂੰ ਹੂੰ ਸਾਢੇ ਬਾਰਾਂ ਲੱਖ ਹੈ। ਲਓ ਜੀ, ਬਾਈ ਮਾਡਲ ਡੀਜ਼ਲ ਦੀ, ਵੈਸੇ ਤਾਂ ਮਿਲਦੀ ਨਹੀਂ ਡੀਜ਼ਲ ਦੇ ਵਿੱਚ, ਇਹ ਡੀਜ਼ਲ 'ਚ ਆਪਣੇ ਲਈ ਹੈਗੀ ਆ ਤੇ ਕੰਪਨੀ ਦੇ ਓਰੀਜਨਲ ਲਾਏ ਟਾਇਰ ਵਧੀਆ ਪਏ ਨੇ ਬਾਈ ਹਨਾ।
ਜਿਹੜੇ ਹਾਂਜੀ ਹਾਂ।
ਤੇ ਆ ਆ ਗਈ ਵੈਗਨ।
ਵੈਗਨਾਰ ਜੀ ਦੋ ਹਜ਼ਾਰ ਨੌ ਮਾਡਲ, ਉਹੀ ਹੈ ਨਾ ਇਹ?
ਹਾਂਜੀ
ਦੋ ਹਜ਼ਾਰ ਨੌ ਮਾਡਲ ਗੱਡੀ ਹੈ ਜੀ ਇਹ, ਇੱਕ ਲੱਖ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਰੇਂਜ 'ਚ ਹੈ, ਤੇ ਟਾਇਰ ਜਮਾ ਨਵੇਂ, ਨੌ ਦੂਜੇ ਆ।
ਹਾਂ ਹਾਂ। ਲਓ ਜੀ ਬਾਈ, ਤੇ ਆ ਆ ਗਈ ਆਪਣੇ ਲਵੇ ਸਵਿਫਟ ਆ ਗਈ ਆਪਣੇ ਲਵੇ।
ਗੱਡੀ ਗੱਡੀ ਬਹੁਤ ਸੋਹਣੀ ਹੈ।
ਇਹ ਕਿਹੜਾ ਮਾਡਲ ਹੈ ਜੀ?
ਹਾਂਜੀ ਹਾਂ। ਸਵਿਫਟ ਇਹਦਾ ਕੋਈ ਹੈ ਹੀ ਨਹੀਂ ਕੁਛ
ਇਹਦੀ ਹਾਲੇ ਡਿਟੇਲ ਨਹੀਂ ਆਈ ਬਾਈ ਹਨਾ। ਆਹ ਕਾਰ ਆ ਗਈ ਵੀਰੇ।
ਬਾਈ ਜੀ। ਬਾਰਾਂ ਪੈਟਰੋਲ ਹੈ, ਦੋ ਹਜ਼ਾਰ ਬਾਰਾਂ ਪੈਟਰੋਲ ਹੈ।
ਅੱਛਾ, ਹਾਂ ਹਾਂ,
ਪੈਸੇ ਨਾ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਹੈ ਜੀ ਇਹ। ਬਾਕੀ ਇੱਕ ਵਾਰੀ ਰੇਟ ਥੋੜੀ ਜਿਹਾ ਕਨਫਰਮ ਕਰ ਲਿਓ ਕਿਉਂਕਿ ਡਿਟੇਲ ਨਹੀਂ ਲੱਗੀ।
ਠੀਕ ਹੈ। ਬਾਰਾਂ ਮਾਡਲ ਆ ਬਈ ਹਨਾ, ਰੇਟ ਬਾਅਦ ਚੋਂ ਆਇਆ ਵੀ ਜੋ ਬੋਲਤਾ ਉਹ ਨਾ ਤੁਸੀਂ ਕਨਫਰਮ, ਘੱਟ ਵੀ ਹੋ ਸਕਦਾ।
ਹਾਂ, ਰੈਡੀਗੋ ਆ ਗਈ ਜੀ ਦੋ ਲੱਖ ਪੰਜ ਹਜ਼ਾਰ ਰੁਪਏ ਦੀ, ਅਠਾਰਾਂ ਮਾਡਲ ਹੈ, ਬਹੁਤ ਸੋਹਣੀ ਕਾਰ ਆ।
ਦੋ ਲੱਖ ਪੰਜ ਹਜ਼ਾਰ ਦੀ ਅਠਾਰਾਂ ਮਾਡਲ।
ਦੇਖੋ ਕਿਸੇ ਨੇ ਆਲਟੋ ਲੈਣੀ, ਆਲਟੋ ਨਾਲੋਂ ਖੁੱਲੀ ਗੱਡੀ ਆ ਤੇ ਉੱਚੀ ਵੀ ਆ।
ਠੀਕ ਹੈ ਜੀ ਬਾਈ, ਆਹ ਲੈ ਜਾਓ। ਤੇ ਵਰਨਾ ਕਾਰ ਆ ਗਈ।
ਇਹ ਆ ਗਈ ਜੀ ਦੋ ਹਜ਼ਾਰ ਤੇਰਾਂ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਰੇਂਜ।
ਹਾਂਜੀ, ਲਾ ਲੈ ਜਾਓ ਬਈ ਤੇਰਾਂ। ਠੀਕ ਆ। ਤੇ ਆ ਆ ਗਈ।
ਇਹ ਆ ਗਈ ਜੀ ਦੋ ਹਜ਼ਾਰ ਬਾਰਾਂ ਮਾਡਲ ਸਵਿਫਟ ਪੈਟਰੋਲ ਜੀ, ਦੋ ਸੱਤਰ ਦੀ ਰੇਂਜ, ਨੰਬਰ ਪੰਜਾਹ।
ਹਾਂਜੀ, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦੇ, ਪੰਜਾਬ ਨੰਬਰ ਦੀ ਕਾਰ, ਸਟੈਂਡਿੰਗ ਸੋਹਣੀ ਹੈ ਜੀ, ਰੇਟ ਵੀ ਸਹੀ ਹੈ।
ਠੀਕ ਰੇਂਜ ਦੀਆਂ ਕਾਰਾਂ ਨੇ ਦੇਖੋ ਇਹ ਜਮੀ। ਹਾਂਜੀ,
ਆ ਆ ਗਈ ਆਪਣੇ ਲਈ ਡਿਜ਼ਾਇਰ। ਇਹ ਕਿਹੜਾ ਮਾਡਲ ਹੈ?
ਡਿਜ਼ਾਇਰ ਇਹਦਾ ਵੀ ਇਹ ਗਿਆਰਾਂ ਮਾਡਲ ਹੈ ਜੀ ਇਹ, ਤੇ ਇਹ ਪੈ ਜੂ ਆਪਾਂ ਨੂੰ ਦੋ ਲੱਖ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਰੇਂਜ।
ਹਾਂਜੀ, ਦੋ ਪੱਚੀ ਦੇ ਵਿੱਚ, ਲੋਕਲ ਨੰਬਰ।
ਹੂੰ ਹੂੰ ਲੋਕਲ।
ਉਹਦੇ ਲੋਕਲ ਨੰਬਰ ਦੀਆਂ ਕਾਰਾਂ ਤੁਹਾਨੂੰ ਜ਼ਿਆਦਾ ਮਿਲਦੀਆਂ ਨੇ ਬਈ ਹਨਾ।
ਹਾਂਜੀ ਹਾਂ ਬਿਲਕੁਲ ਜੀ।
ਤੇ ਆਹ
ਗਿਆਰਾਂ ਮਾਡਲ ਫਿਫਥ ਓਨਰ ਹੈ ਜੀ, ਡੇਢ ਲੱਖ ਰੁਪਏ ਦੀ, ਘੱਟ ਰੇਂਜ 'ਚ।
ਅੱਛਾ, ਪੰਜਵੇਂ ਨਾਮ ਦੀ ਕਾਰ ਆ ਬਈ ਹਨਾ, ਤੇ ਪੰਜਾਬ ਨੰਬਰ ਦਾ, ਤੇ ਡੇਢ ਲੱਖ ਰੁਪਈਏ ਦੀ ਕਾਰ ਮਿਲਦੀ ਆ ਤੁਹਾਨੂੰ ਆਈ ਟਵੰਟੀ।
ਹੂੰ
ਆਹ ਕਾਰ ਲੈ ਜਾਓ। ਇਹ
ਆਹ ਲੈ ਜਾਓ ਗਿਆਰਾਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਦੀ ਪੈਟਰੋਲ ਜੀ, ਤੀਹ ਤੱਕ ਪਾਸ, ਨੰਬਰ ਪੰਜਾਹ।
ਗਿਆਰਾਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ। ਲਓ ਜੀ ਬਾਈ ਹਨਾ, ਜਿਹਦਾ ਬਜਟ ਦੋ ਲੱਖ ਤੋਂ ਥੱਲੇ ਆ, ਤੁਸੀਂ ਆ ਸਕਦੇ ਹੋ ਰੇ ਬਈ ਬੇਝਿਜਕ ਹੋ ਕੇ। ਆਹ ਹਾਂਜੀ,
ਦਸ ਮਾਡਲ ਆਈ ਟੈਨ, ਬਹੁਤ ਸਹੀ ਰੇਂਜ 'ਚ, ਚਲੋ ਸਿਰਫ ਡੇਢ ਲੱਖ ਰੁਪਏ ਮੰਗਦੇ ਨੇ, ਇੱਕ ਪੰਤਾਲੀ ਦੀ ਗੱਡੀ ਮਿਲ ਜੂਗੀ ਇਹ।
ਠੀਕ ਹੈ। ਅਗਲੀ ਕਾਰ ਆ ਗਈ, ਆ ਗਈ, ਕਲਰ ਬੜਾ ਪਿਆਰਾ ਹੈ ਨਾ।
ਦੋ ਹਜ਼ਾਰ ਹਾਂ ਹਾਂ ਰੰਗ ਪੂਰਾ, ਇਹ ਕਿਸੇ ਟਾਈਮ ਤਾਂ ਬਹੁਤ ਮਤਲਬ ਵਿਕਿਆ ਇਹ, ਜਦੋਂ ਇਹ ਆਉਂਦਾ ਸੀ ਰੰਗ ਬਹੁਤ।
ਹਾਂ ਹਾਂ ਹਾਂ, ਕੇਰਲਾ ਕੂਲਾ ਸਾਈਡ ਬਹੁਤ ਚੱਲਦਾ ਰੰਗ ਇਹ ਇਹ
ਹਾਂਜੀ ਹਾਂ। ਦਸ ਮਾਡਲ ਗੱਡੀ ਹੈ ਜੀ ਡੀਜ਼ਲ 'ਚ, ਗਿਆਰਾਂ ਦੀ ਰਜਿਸਟਰਡ ਆ, ਤੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਇਹਨਾਂ ਨੇ ਡਿਮਾਂਡ ਕਰੀ ਆ।
ਹਾਂਜੀ ਹਾਂ ਹਾਂ ਹਾਂ, ਇੱਕ ਲੱਖ ਪੈਂਹਠ ਹਜ਼ਾਰ।
ਸੋਹਣੀ ਕਾਰ ਆ, ਬਹੁਤ ਸਹੀ ਰੇਂਜ ਡੀਜ਼ਲ 'ਚ।
ਠੀਕ ਹੈ ਜੀ ਬਾਈ।
ਆਹ ਵਿਕ ਚੁੱਕੀ ਹੈ ਜੀ ਇਹ, ਅਠਾਰਾਂ ਮਾਡਲ ਸੀ, ਦੇਖੋ ਤਿੰਨ ਲੱਖ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਰੇਂਜ ਵੀ ਗਿਆ ਦੇਖੋ ਅਠਾਰਾਂ।
ਤੇ ਆ ਆ ਗਈ, ਇਹ ਆਪਾਂ ਹੁਣ ਸੇਲ ਕਰੀ ਆ ਬਈ ਕਾਰ। ਲਓ ਜੀ ਬਾਈ, ਤਿੰਨ ਲੱਖ ਵੀਹ ਹਜ਼ਾਰ ਦੀ ਕਾਰ ਇਹ ਵਿਕੀ ਆ ਬਾਈ। ਤੇ ਅਗਲੀ ਕਾਰ ਆ ਗਈ ਸਲੈਰੀਓ ਆਪਣੇ ਲਵੇ, ਇਹ ਲੁਧਿਆਣੇ ਨੰਬਰ ਦੀ ਹੈ। ਕਿਹੜਾ ਮਾਡਲ ਹੈ ਵੀਰੇ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਇਹ, ਐਲ ਐਕਸ ਆਈ ਤੇ ਐਲ ਐਕਸ ਆਈ ਨਹੀਂ, Z X I, Z X I ਹੈ ਜੀ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ ਰੇਂਜ ਹੈ ਜੀ।
ਹਾਂਜੀ, ਹੂੰ ਹੂੰ ਪੈਸੇ? top model ਆ, ਅਲਾਈ ਵੀਲ ਵਾਲਾ ਮਾਡਲ ਹੈ। ਲਓ ਬਾਈ, ਉੱਚਾ ਮਾਡਲ ਤੇ ਰੇਟ ਜਾਇਜ਼ ਆ ਬਿਲਕੁਲ।
ਤੇ ਰਾਇਲ ਹੋਏ ਦੇਖੋ ਸਾਰਾ ਕੰਪਨੀ ਦੇ ਆ ਗਿਆ ਜੀ।
ਹੂੰ ਹੂੰ ਤੇ ਆਹ ਆਲਟੋ ਮਾਡਲ।
ਇਹ ਦੋ ਹਜ਼ਾਰ ਪੰਜ ਹੈ ਜੀ, ਛੱਬੀ ਤੱਕ ਪਾਸ ਹੈ, ਨੱਬੇ ਹਜ਼ਾਰ ਰੁਪਏ ਦੀ ਮਿਲ ਜੂ ਦੇਖੋ, ਘੱਟ ਰੇਂਜ 'ਚ ਜਮੀ।
ਹਾਂਜੀ, ਹੂੰ ਹੂੰ ਨੱਬੇ ਨੱਬੇ ਹਜ਼ਾਰ ਰੁਪਈਆਂ ਦੇ ਵਿੱਚ ਕਾਰ ਬਾਈ, ਨੰਬਰ ਇਹਦਾ ਵੀ ਲੋਕਲ।
ਮਤਲਬ ਐ ਨਹੀਂ ਹੈਗਾ ਵੀ ਹਾਈ ਰੇਂਜ ਵਾਲੀ ਮਿਲਣਗੀਆਂ, ਘੱਟ ਰੇਂਜ ਵਾਲੀ ਮਿਲ ਜਾਣਗੀਆਂ ਤੁਹਾਨੂੰ ਗੱਡੀਆਂ।
ਹਾਂ ਹਾਂ, ਇਹ ਸਕੋਰਪੀਓ ਆ ਗਈ ਮਾਡਲ,
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਐਸ ਟੈਨ ਇਹ ਸਾਢੇ ਬਾਰਾਂ ਲੱਖ ਰੁਪਏ ਦੀ।
ਬਾਰਾਂ ਲੱਖ ਪੰਜਾਹ ਹਜ਼ਾਰ ਰੁਪਈਆਂ ਦੀ ਬਾਈ।
ਹਾਂਜੀ ਹਾਂ।
ਲੈ ਜਾਓ ਬਾਈ, ਕਾਲੇ ਰੰਗ ਦੀ ਸਕੋਰਪੀਓ ਬਹੁਤ ਘੱਟ ਮਿਲਦੀ ਹੈ।
ਸੀਐਟ ਦੇ ਨਵੇਂ ਟਾਇਰ ਨੇ।
ਤੇ ਆ ਆ ਗਈ ਮਰੂਤੀ ਮਾਡਲ।
ਮਰੂਤੀ ਆ ਵੀ ਬਾਹਲਾ ਹੁਣ ਅੱਜ ਕੱਲ੍ਹ ਬਲੈਕ ਹੋਈ ਪਈ ਇਹਨਾਂ ਦੀ ਵੀ।
ਹੂੰ ਠੀਕ ਹੈ ਜੀ।
ਪੰਜ ਮਾਡਲ ਗੱਡੀ ਹੈ, ਸੱਠ ਹਜ਼ਾਰ ਰੁਪਏ ਦੀ ਮਿਲ ਜੂਗੀ।
ਇਹ ਉੱਚਾ ਮਾਡਲ ਹੈ ਮੰਨ ਲਓ,
ਹਾਂ, ਉੱਚਾ ਮਾਡਲ ਹੈ, ਛੱਬੀ ਤੱਕ ਪਾਸ ਹੈ।
ਮਿਲਦੀ ਨਹੀਂ ਜਦੋਂ ਬਈ ਇਹ।
ਹੋਰ ਹੁਣ ਇਹ ਸੱਤ ਮਾਡਲ ਆ ਗਈ ਜੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ।
ਇੱਕ ਲੱਖ ਪੱਚੀ ਹਜ਼ਾਰ ਤੇ ਸੱਤ ਮਾਡਲ ਬਾਈ, ਤੇ ਬੰਪਰ ਬੰਪਰ ਐ ਨਵੇਂ, ਇਹ ਨਵੇਂ ਪਾਇਆ ਬੰਪਰ ਨਾ।
ਹੂੰ ਹਾਂ, ਬੰਪਰ ਉੱਪਰ ਦੇਖੋ ਨਾ, ਸੋਹਣੀ ਆ ਗੱਡੀ ਪੂਰੀ।
ਠੀਕ ਹੈ ਜੀ। ਹੂੰ, ਸੋਹਣੀ ਆ, ਇਹਨਾਂ ਦਾ ਪਈ ਜਾਂਦੇ ਨੇ ਬਾਈ ਆਹ।
ਹਾਂਜੀ, ਗਿਆਰਾਂ ਮਾਡਲ ਆਪਣਾ ਮਲੇਰਕੋਟਲੇ ਦਾ ਨੰਬਰ ਹੈ ਜੀ ਇਹ ਗੱਡੀ, ਤੀਜੇ ਨੌ, ਦੋ ਲੱਖ ਨੱਬੇ ਹਜ਼ਾਰ ਰੁਪਏ ਦੀ।
ਹਾਂਜੀ ਹਾਂ, ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਦੇ ਵਿੱਚ ਵਰਨਾ ਕਾਰ ਬਾਈ, ਦੋ ਨੱਬੇ ਤੇ ਪੰਜਾਬ ਨੰਬਰ ਲੋਕਲ ਦੀ।
ਹਾਂਜੀ,
ਆਹ ਨੰਬਰ ਇਹਦਾ, ਇਹ ਨੰਬਰ ਨਾਲ ਹੀ ਮਿਲੂ।
ਆਹ ਲੈ ਲਓ ਵਰਨਾ ਪੁਰਾਣੀ ਸ਼ੇਪ, ਨੌ ਨੌ ਮਾਡਲ ਜੀ, ਨੰਬਰ ਨਾਲ ਹੀ ਮਿਲੂ ਜੀ ਇਹ, ਇੱਕ ਲੱਖ ਨੱਬੇ ਹਜ਼ਾਰ ਰੁਪਏ।
ਠੀਕ ਹੈ, ਨੌ ਮਾਡਲ ਬਾਈ। ਲਓ ਵੀ ਨੰਬਰ ਦੀ ਗੱਲ ਕਰਾਂ, ਲਗਭਗ ਲਗਭਗ ਪੰਜਾਹ ਹਜ਼ਾਰ ਰੁਪਈਆ ਦਾ ਨੰਬਰ ਹੋਊਗਾ ਇਹ, ਨਾ ਨਾ ਕਰਦੇ ਬਾਈ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ ਬਿਲਕੁਲ।
ਤੇ ਆਹ ਹਾਂ ਹਾਂ ਚਾਰ ਲੱਖ ਤੇ ਪਚਾਸੀ।
ਸੋਲਾਂ ਮਾਡਲ ਡਿਜ਼ਾਇਰ ਆ ਗਈ ਜੀ ਇਹ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦੀ। ਮਤਲਬ ਡਿਜ਼ਾਇਰ ਦਾ ਰੇਟ ਤੁਹਾਨੂੰ ਇਹੋ ਜਿਹੀ ਮਿਲੂਗਾ, ਚਾਰ ਸੱਠ, ਪੈਂਹਠ, ਸੱਤਰ, ਅੱਸੀ, ਸੋਲਾਂ ਕੁ ਮਾਡਲ।
ਹੂੰ ਹੂੰ ਇਹ ਚੱਲੀ ਜਾਂਦੀ ਨੇ। ਆਹ ਆ ਗਈ ਸਕੋਰਪੀਓ ਮਾਡਲ।
ਸਕਾਰਪੀਓ ਬਾਹਲੀ ਨਵੀਂ ਹੈ ਜੀ, ਦੇਖੋ ਬਹੁਤ ਸੋਹਣੀ ਕਾਰ ਆ, ਲਾਏ ਟਾਇਰ ਨਵੇਂ ਨੇ, ਤੇ ਰੇਟ ਹੈਗਾ ਇਹਦਾ ਚਾਰ ਲੱਖ ਰੁਪਏ ਜੀ, ਦੋ ਹਜ਼ਾਰ ਗਿਆਰਾਂ ਮਾਡਲ।
ਹੂੰ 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 ਠੀਕ ਹੈ ਜੀ, ਪੂਰੇ ਪੂਰੇ ਚਾਰ ਲੱਖ ਰੁਪਏ, ਗਿਆਰਾਂ ਮਾਡਲ, ਚਾਰ ਲੱਖ, ਗਿਆਰ੍ਹਵੇਂ ਮਹੀਨੇ ਦੀ ਕਾਰ ਨਾਲੇ ਬਾਈ।
ਹਾਂਜੀ ਹਾਂ,
ਅਗਲੀ ਕਰੂਜ਼ ਕਾਰ ਆ ਗਈ ਬਾਈ, ਇਹ ਕਿਹੜਾ ਮਾਡਲ ਕਾਰ ਹੈ?
ਦੋ ਹਜ਼ਾਰ ਦਸ ਮਾਡਲ, ਚੌਥੇ ਨੌ ਦੀ ਗੱਡੀ ਹੈ ਜੀ ਇਹ, ਢਾਈ ਲੱਖ ਰੁਪਏ ਦੀ।
ਚੌਥੇ ਨੌ ਦੀ, ਵਾਹ ਜੀ ਵਾਹ।
ਹਾਂ ਜੀ ਹਾਂ,
ਚਲੋ ਬਾਈ, ਤੇ ਆਹ ਕਾਰ ਆ ਗਈ ਢਾਈ ਲੱਖ ਰੁਪਏ ਦੀ ਆਟੋਮੈਟਿਕ। ਆਹ
ਟਾਪ ਮਾਡਲ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਇਹ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਹੈ ਜੀ।
ਹਾਂਜੀ, ਗਿਆਰਾਂ ਮਾਡਲ, ਦੋ ਲੱਖ ਪੈਂਹਠ ਹਜ਼ਾਰ ਦੀ ਵਰਨਾ, ਪੀ ਵੀ ਜ਼ੀਰੋ ਤਿੰਨ ਨੰਬਰ। ਆਹ ਵੀਰੇ
ਡਸਟਰ ਆ ਗਈ ਜੀ ਤੇਰਾਂ ਮਾਡਲ ਇਹ, ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ।
ਦੋ ਪਚਾਸੀ ਦੇ ਵਿੱਚ ਬਈ। ਤੇ ਆਹ ਆ ਗਈ ਆਪਣੀ,
ਇਹ ਆ ਗਈ ਜੀ ਡਿਜ਼ਾਇਰ ਸਵਿਫਟ, ਸੱਤ ਮਾਡਲ ਗੱਡੀ ਹੈ ਜੀ ਇਹ, ਇੱਕ ਲੱਖ ਤੀਹ ਹਜ਼ਾਰ ਰੁਪਏ ਦੀ।
ਹਾਂ ਹਾਂ ਸੱਤ ਮਾਡਲ ਸਵਿਫਟ ਕਾਰ ਇੱਕ ਲੱਖ ਤੀਹ ਹਜ਼ਾਰ ਦੀ ਬਈ। ਪਾਸਿੰਗ ਤਾਂ ਹੋਊ ਵੀਰੇ ਇਹਦੀ?
ਪਾਸਿੰਗ ਇਹਦੀ ਹੈਗੀ। ਹਾਂਜੀ,
ਠੀਕ ਹੈ ਜੀ ਬਾਈ। ਤੇ ਆਹ ਆ ਗਈ ਅਲਟੋ ਕੇ ਟੈਨ, ਕਿਹੜਾ ਮਾਡਲ ਹੈ?
ਇਹ ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਏ ਦੀ।
ਇਕਹੱਤਰ ਹਜ਼ਾਰ ਚੱਲੀ। ਲਓ ਜੀ, ਸਤਾਰਾਂ ਮਾਡਲ, ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆਂ ਦੇ ਵਿੱਚ।
ਹਾਂਜੀ, ਸੈਕਿੰਡ ਓਨਰ ਹੈ, ਇਕਹੱਤਰ ਹਜ਼ਾਰ ਚੱਲੀ ਹੈ।
ਹੂੰ ਤੇ ਚੈੱਕ ਕਰ ਲਓ ਬਈ, ਕਾਰ ਸੋਹਣੀ ਆ ਬਈ ਹਨਾ। ਤੇ ਆਹ ਆ ਗਈ ਡਿਜ਼ਾਇਰ ਆ ਗਈ, ਕਿਹੜਾ ਮਾਡਲ ਹੈ ਵੀਰੇ ਆਪਣੇ ਕੋਲ?
ਹਾਂਜੀ ਹਾਂ, ਇਹ ਆ ਗਈ ਜੀ ਦੋ ਹਜ਼ਾਰ ਐਲ ਡੀ I ਦੋ ਹਜ਼ਾਰ ਸੋਲਾਂ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਸਾਰੀ।
ਹਾਂਜੀ ਹਾਂ,
ਦੇਖੋ ਸਹੀ ਰੇਂਜ ਵੀ ਹੈਗੀ ਆ, ਆਪਾਂ ਕਹਿੰਦੇ ਚਾਰ ਸਵਾ ਪੌਣੇ ਪੌਣੇ ਪੰਜ ਦੀ ਮਿਲਦੀ ਆ।
ਤਿੰਨ ਲੱਖ ਚਾਲੀ ਹਜ਼ਾਰ। ਹੂੰ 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 ਸਟੈਂਡਿੰਗ ਸੋਹਣੀ ਆ ਕਾਰ ਦੀ। ਹੂੰ ਹੂੰ ਠੀਕ ਹੈ।
ਆਹ ਦੇਖੋ, ਇਹ ਆ ਗਈ ਸਵਿਫਟ ਦੋ ਹਜ਼ਾਰ ਗਿਆਰਾਂ ਮਾਡਲ ਜੀ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਰੇਂਜ ਹੈ ਜੀ।
ਆਹ ਹਾਂਜੀ, ਇੱਕ ਪਚਾਸੀ ਦੇ ਵਿੱਚ ਬਈ। ਲਓ ਜੀ ਬਈ, ਓਲਡ ਸ਼ੇਪ ਸਵਿਫਟਾਂ ਵੀ ਬਹੁਤ ਖੜੀਆਂ ਆਪਣੇ ਲਵੇ, ਅਲਟੋਆਂ ਬਹੁਤ ਖੜੀਆਂ। ਮੈਂ ਜਿਵੇਂ ਪਹਿਲਾਂ ਵੀ ਇੱਕ ਵਾਰ ਕਈ ਵਾਰ ਕਿਹਾ ਤੁਹਾਨੂੰ ਵੀ ਸਵਿਫਟਾਂ ਲੈਣੀਆਂ ਘੱਟੋ ਘੱਟ ਸਾਡੇ ਲਓ ਦਸ ਪੰਦਰਾਂ ਸਵਿਫਟ ਕਾਰਾਂ, ਅਲਟੋਆਂ ਲੈਣੀਆਂ ਦਸ ਪੰਦਰਾਂ ਸਵਿਫਟ।
ਅਲਟੋ ਕਰਾਂ, ਕੋਈ ਨਹੀਂ ਕੋਈ ਨਹੀਂ, ਹੈਂਗ ਹੋ ਗਿਆ, ਕੋਈ ਨਹੀਂ ਹੋ ਜਾਂਦਾ।
ਜੇ ਮੈਂ ਤੁਹਾਨੂੰ ਪਹਿਲਾਂ ਕਈ ਵਾਰੀ ਕਿਹਾ ਬਈ ਨਾ, ਜਿੱਦਾਂ ਵੀ ਅਲਟੋ ਕਾਰਾਂ ਲੈਣੀਆਂ ਤੁਹਾਨੇ ਦਸ ਵੀਹ ਕਾਰਾਂ ਸਾਡੇ ਲਵੇ ਅਲਟੋਆਂ, ਸਵਿਫਟਾਂ ਲੈਣੀਆਂ ਦਸ ਪੰਦਰਾਂ ਸਵਿਫਟਾਂ ਬਈ ਹੈ ਨਾ। ਤੇ ਹੋਰ ਰੇਂਜ ਬਹੁਤ ਆ ਸਾਡੇ ਲਵੇ, ਕੋਈ ਵਰਨਾ ਲੈਣੀ ਆ ਤੁਹਾਨੇ ਬਈ ਹੈ ਨਾ, ਕੋਈ ਹੋਂਡਾ ਸਿਟੀ ਲੈਣੀ ਆ, ਕੋਈ ਵੀ ਜਿੱਦਾਂ ਕੋਈ ਵੀ ਤੁਹਾਨੇ ਬ੍ਰਾਂਡ ਲੈਣਾ ਦਾ ਉਰੇ ਹਾਜ਼ਰ ਆ ਵੀ ਹਰੇਕ ਕਾਰ ਦਾ ਬਈ ਨਾ। ਆਹ
ਇਹ ਆ ਗਈ ਜੀ ਰੈਡਸ ਦੋ ਹਜ਼ਾਰ ਗਿਆਰਾਂ ਮਾਡਲ, ਦੋ ਲੱਖ ਦਸ ਪੰਦਰਾਂ ਹਜ਼ਾਰ ਦੀ ਰੇਂਜ ਹੈ ਜੀ।
ਹਾਂਜੀ ਹਾਂ, ਦੋ ਲੱਖ ਤੇ ਦਸ ਪੰਦਰਾਂ ਹਜ਼ਾਰ ਦੀ ਆਹ ਆ ਗਈ। ਮਤਲਬ ਡਸਟਰ ਆਪਾਂ ਚੌਥੀ ਪੰਜਵੀਂ ਦਿਖਾਤੀ।
ਇਹ ਆ ਗਈ ਜੀ ਡਸਟਰ, ਹਾਂਜੀ ਹਾਂ, ਚੌਦਾਂ ਮਾਡਲ ਹੈ, ਪੰਦਰਾਂ ਦੀ ਰਜਿਸਟਰਡ ਹੈ ਜੀ ਇਹ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਹੈ ਜੀ ਇਹ।
ਹਾਂ ਹਾਂ ਹਾਂ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ।
ਅਲਾਏ ਟਾਇਰ ਪਏ ਹੋਏ ਨੇ ਵਧੀਆ, ਪਚਾਸੀ ਬੀ ਐਚ ਪੀ ਵਾਲੀ ਹੈ।
ਤੇ ਆਹ ਆ ਗਈ
ਇਹ ਆ ਗਈ ਜੀ ਦੋ ਹਜ਼ਾਰ ਬਾਰਾਂ ਮਾਡਲ ਡਿਜ਼ਾਇਰ।
ਡਿਜ਼ਾਇਰ ਪੈਟਰੋਲ,
ਹਾਂਜੀ ਹਾਂ, ਦੋ ਨਾ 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 ਡੀਜ਼ਲ ਹੈ, ਪੈਟਰੋਲ ਹੈ।
ਪੈਟਰੋਲ ਹੈ। ਆ ਚੈੱਕ ਕਰੋ ਇੱਧਰ ਬ੍ਰਾਂਡਿੰਗ ਲਾਈ।
ਹਾਂਜੀ ਹਾਂ, ਪੈਟਰੋਲ ਹੈ ਇਹ, ਪੈਟਰੋਲ ਵਾਲੀ ਇਹ।
ਹੂੰ ਹੂੰ ਹੂੰ
ਅੱਛਾ, ਇਹ ਉਹਦੀ ਹੋਰ ਹੈ। ਇਹਦੇ ਇਹਦਾ ਹੈਗਾ ਜੀ ਢਾਈ ਲੱਖ ਰੁਪਿਆ ਰੇਟ ਜੀ।
ਢਾਈ ਲੱਖ ਰੁਪਈਆ ਬਾਈ। ਆਹ ਚੈੱਕ ਕਰੋ, ਮਰੂਤੀ ਦੀ ਬ੍ਰਾਂਡ ਆਪਣੇ ਲਈ ਬਹੁਤ ਨੇ ਬਾਈ।
ਸੋਲਾਂ ਮਾਡਲ ਹੈ ਜੀ ਇਹ ਵੀ।
ਹੂੰ ਹੂੰ
ਇਹ ਦੇਖੋ, ਸਾਰਿਆਂ ਨਾਲੋਂ ਸਸਤੀ ਸਾਡੇ ਕੋਲ ਡੀਜ਼ਲ 'ਚ ਸੋਲਾਂ ਇਸ ਟਾਈਮ।
ਠੀਕ ਹੈ। ਹੂੰ ਹੂੰ
ਸਾਰੀਆਂ ਗੱਡੀਆਂ ਆਪਾਂ ਦੇਖ ਲਈਆਂ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਮਿਲ ਜੂਗੀ।
ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆਂ ਦੇ ਵਿੱਚ ਬਈ ਹਨਾ। ਤੇ ਆਹ ਆ ਗਈ ਆਪਣੇ ਲਵੇ ਤੇਰਾਂ ਤਰਤਾਲੀ ਪੀ ਵੀ ਤੇਰਾਂ ਤੇਰਾਂ ਤਰਤਾਲੀ।
ਹਾਂਜੀ ਹਾਂਜੀ ਇੰਡੀਗੋ ਥੋੜਾ ਜਿਹਾ ਬਜਟ ਦੀ ਕਾਰ ਆ, ਦੇਖੋ ਇਹ ਵੀ ਨੱਬੇ ਹਜ਼ਾਰ ਰੁਪਏ ਦੀ ਗੱਡੀ ਪੈ ਜੂ ਜੀ ਇਹ।
ਹਾਂਜੀ, ਇੰਡੀਗੋ।
ਹਾਂਜੀ ਹਾਂ, ਸਾਰੀ ਜੈਨੂਅਨ ਸਿਮਰਨ ਜੀ, ਇੰਜਨ ਬਿਲਕੁਲ ਓਕੇ, ਏਸੀ ਬਿਲਕੁਲ ਓਕੇ।
ਠੀਕ ਹੈ ਜੀ ਬਈ, ਜਿਹਨੇ ਥੋੜੇ ਪੈਸੇ ਲਾਉਣੇ ਤਾਂ ਲਿਜਾ ਸਕਦੇ ਬਈ। ਆਹ ਆ ਗਈ ਹੋਂਡਾ ਅਮੇਜ਼।
ਇਹ ਆ ਗਈ ਜੀ ਹੋਂਡਾ ਅਮੇਜ਼ ਜੀ, ਇਹਦਾ ਨੰਬਰ ਲੱਗ ਰਿਹਾ ਜੀ, ਨੰਬਰ ਲਾ ਕੇ ਤੁਹਾਨੂੰ ਦੇ ਦਾਂਗੇ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ, ਉਹ ਸਾਰੀ ਲੋਨ ਕਰਾ ਦਾਂਗੇ।
ਹਾਂਜੀ, ਦੋ ਲੱਖ ਤੇ ਅੱਸੀ ਹਜ਼ਾਰ ਦੀ। ਠੀਕ ਹੈ ਜੀ। ਆਹ
ਇਹ ਆ ਗਈ ਜੀ ਫਸਟ ਓਨਰ ਦੋ ਹਜ਼ਾਰ ਬਾਰਾਂ ਮਾਡਲ ਗੱਡੀ, ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਆਈ ਟੈਨ ਸਪੋਰਟਸ ਮਾਡਲ ਦੇ ਵਿੱਚ।
ਹੂੰ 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 ਠੀਕ ਹੈ ਜੀ। ਲਓ ਜੀ, ਆਹ ਆ ਗਈ ਵੀਰੇ, ਕਿਹੜਾ ਮਾਡਲ ਹੈ?
ਇਹ ਆ ਗਈ ਜੀ ਅਲਟੋ ਦੋ ਹਜ਼ਾਰ ਦਸ ਮਾਡਲ ਜੀ, ਇਹ ਹੈਗੀ ਹੈ ਜੀ ਇੱਕ ਲੱਖ ਸੱਠ ਹਜ਼ਾਰ ਰੁਪਏ ਜੀ, ਫਸਟ ਓਨਰ ਗੱਡੀ ਆ।
ਹੂੰ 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 ਇੱਕ ਲੱਖ ਤੇ ਫਸਟ ਓਨਰ ਦੀ, ਵਾਹ ਜੀ ਵਾਹ।
ਹਾਂਜੀ ਹਾਂ, ਓਰੀਜਨਲ ਪੇਂਟ।
ਤੇ ਆਹ ਆ ਗਈ,
ਇਹ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਚ ਪੈ ਜੂਗੀ ਤੁਹਾਨੂੰ ਨੰਬਰ ਲਾ ਕੇ, ਮੈਨੂਅਲ ਜੀ।
ਇਹ ਮੈਨੂਅਲ ਹੈ ਆਟੋ? ਮੈਨੂਅਲ ਦੇ ਵਿੱਚ। ਆਹ ਕੇ ਟਨ।
ਕੇ ਟੈਨ ਆ ਗਈ ਜੀ ਦੋ ਹਜ਼ਾਰ ਤੇਰਾਂ ਮਾਡਲ, ਢਾਈ ਲੱਖ ਰੁਪਏ ਮੰਗਦਾ ਜੀ ਇਹਦਾ।
ਹੂੰ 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 ਨੰਬਰ ਵੀ ਸੋਹਣਾ ਵੀ ਕਾਰ ਦਾ ਨਾ।
ਹਾਂ, ਲਾਏ ਲੂਏ ਵੀ ਵਧੀਆ ਪਏ ਨੇ।
ਹੂੰ ਹੂੰ ਲੈ ਵਧੀਆ ਕਾਰ ਆ। ਤੇ ਆਹ ਆ ਗਈ ਸਵਿਫਟ।
ਤੇ ਗਿਆਰਾਂ ਮਾਡਲ ਸਵਿਫਟ ਹੈ ਜੀ ਇਹ, ਡੀਜ਼ਲ,
ਹੂੰ ਹੂੰ ਠੀਕ ਹੈ,
ਗਿਆਰਾਂ ਮਾਡਲ, ਹਾਂ ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਹੈ ਜੀ ਇਹ।
ਦੋ ਪਚਾਸੀ ਦੇ ਵਿੱਚ ਬਾਈ।
ਅਲਾਏ ਟਾਇਰ ਇਹਦੇ ਵੀ ਪਏ ਨੇ ਵਧੀਆ।
ਆ ਆ ਗਈ ਓਲਡ ਤੁਹਾਨੂੰ ਸਵਿਫਟ, ਮਤਲਬ ਦਸਵੀਂ ਬਾਰ੍ਹਵੀਂ ਸਵਿਫਟ ਹੋ ਗਈ ਆਪਣੀ ਨਾ ਇਦਾਂ ਨਾਲ ਜੀ।
ਗਿਆਰਾਂ ਮਾਡਲ ਗੱਡੀ ਹੈ ਜੀ ਇਹ, ਢਾਈ ਲੱਖ ਰੁਪਏ ਦੀ।
ਹਾਂ ਹਾਂ ਕਈ ਕਹਿੰਦੇ ਨੇ ਵੀ ਸਾਨੂੰ ਸਵਿਫਟ ਨਹੀਂ ਮਿਲਦੀ ਨਾ ਓਲਡ ਸ਼ੇਪ, ਆਵਰੇ ਧੂਰੀ ਕਾਰ ਯਾਰ ਮੇਲੇ ਤੇ ਆ ਜਾਓ, ਜਿੰਨੀਆਂ ਮਰਜ਼ੀ ਲੈ ਜਾਓ ਬਾਈ। ਆਹ ਵੀਰੇ।
ਇਹ ਆ ਗਈ ਜੀ ਸੀ ਐਨ ਜੀ ਵਾਲੀ ਆ ਗਈ, ਸੀ ਐਨ ਜੀ ਪਲੱਸ ਪ੍ਰੋ, ਅਠਾਰਾਂ ਮਾਡਲ ਗੱਡੀ, ਚਾਰ ਲੱਖ ਰੁਪਏ ਦੀ, ਆਈ ਟੈਨ ਗ੍ਰੈਂਡ,
ਹਾਂਜੀ, ਚਾਰ ਲੱਖ ਰੁਪਏ ਦੀ। ਠੀਕ ਹੈ ਜੀ, ਆ ਜਾਓ ਬਾਈ। ਹਲੇ ਮੁੱਕਿਆ ਨਹੀਂ, ਹੋਰ ਬਹੁਤ ਕੁਝ ਆਪਣੇ ਲਈ ਬਾਈ ਹੈ ਨਾ। ਤੇ ਆਹ ਆ ਗਈ ਆਪਣੇ ਸਕੋਰਪੀਓ ਵਾਈਟ ਕਲਰ ਦੇ ਵਿੱਚ,
ਦੋ ਹਜ਼ਾਰ ਉੱਨੀ ਮਾਡਲ ਜੀ, ਸਿਰਫ ਤੀਹ ਹਜ਼ਾਰ ਚੱਲੀ ਜੀ।
ਉੱਨੀ ਮਾਡਲ, ਤੀਹ ਹਜ਼ਾਰ ਚੱਲੀ ਕਾਰ। ਕਿੰਨੇ ਪੈਸੇ ਕਾਰ ਦੇ?
ਹਾਂਜੀ ਹਾਂ, ਐਸ ਐਸ ਇਲੈਵਨ ਮਾਡਲ ਦੇ ਵਿੱਚ ਹੈ ਇਹ, ਸਾਢੇ ਬਾਰਾਂ ਲੱਖ ਰੁਪਏ ਦੀ, ਨਾਲ ਦੇ ਟਾਇਰ, ਨਾਲ ਦੇ ਟਾਇਰ।
ਹਾਂ ਹਾਂ ਬਾਰਾਂ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਦੀ। ਠੀਕ ਹੈ ਜੀ ਬਾਈ, ਨਾਲ ਦੇ ਟਾਇਰਾਂ ਤੇ ਮੇਨ ਗੱਲ ਬਾਈ।
ਪਚਾਸੀ, ਹਾਂ ਪਚਾਸੀ ਹਜ਼ਾਰ ਦੀ ਛੇ ਮਾਡਲ ਮਰੂਤੀ,
ਆਹ ਆ ਗਈ ਸਟੈਂਡਿੰਗ ਦੇਖੋ ਕਾਰ ਦੀ ਬਾਈ ਨਾ, ਕਾਰ ਦੀ ਸਟੈਂਡਿੰਗ ਵਧੀਆ।
ਬਹੁਤ ਵਧੀਆ ਲਾਏ ਪਏ ਨੇ। ਹਾਂਜੀ ਹਾਂ
Punjabi ਜਿੱਥੇ ਆ ਗਏ ਬਈ ਕਾਰ ਲੈ ਕੇ, ਉੱਥੇ ਲਾਏ ਪਏ ਹੋਣਗੇ, ਚਾਹੇ ਮਰੂਤੀ ਹੋਵੇ ਚਾਹੇ ਨੈਣੋ ਹੋਵੇ।
ਹਾਂਜੀ ਹਾਂ।
ਆਹ ਵੀਰੇ।
ਇਹ ਆ ਗਈ ਜੀ ਆਈ ਟਵੰਟੀ ਦੋ ਹਜ਼ਾਰ ਗਿਆਰਾਂ ਰਜਿਸਟਰਡ ਬਾਰਾਂ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਹਾਂਜੀ ਹਾਂ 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 ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਦੀ। ਆਹ ਆ ਗਈ, ਕਿਹੜਾ ਮਾਡਲ?
ਸੋਹਣੀਆਂ ਦੇਖੋ ਕਿੰਨੀਆਂ ਨੇ ਗੱਡੀਆਂ ਜੀ।
ਹਾਂ ਹਾਂ
ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ ਇਹ, ਸਾਢੇ ਤਿੰਨ ਲੱਖ ਰੁਪਏ ਦੀ, ਅਮੇਜ਼ ਡੀਜ਼ਲ।
ਸਾਢੇ ਤਿੰਨ ਲੱਖ। ਠੀਕ ਆ ਜੀ ਬਾਈ। ਲਓ ਜੀ ਬਾਈ ਨਾ, ਤੇ ਆਹ ਆ ਗਈ ਉਸ ਤੋਂ ਕਰੇਟਾ ਕਾਰ ਵੀ ਖੜੀ ਆਪਣੇ ਲਵੇ।
ਉਹ ਆ ਜਾਓ, ਉੱਥੇ ਆ ਜਾਓ।
ਆਹ ਆ ਗਈ ਓਲਡ ਸ਼ੇਪ, ਪਹਿਲਾਂ ਤੁਹਾਨੂੰ ਨਵੀਂ ਸ਼ੇਪ ਵੀ ਦਿਖਾਈ ਆ ਮੈਂ। ਇਹ ਕਿਹੜਾ ਮਾਡਲ ਆ ਗਈ ਵੀਰੇ ਆਪਣੇ ਲਵੇ?
ਇਹ ਆ ਗਈ ਜੀ ਦੋ ਹਜ਼ਾਰ ਅਠਾਰਾਂ ਰਜਿਸਟਰਡ ਉੱਨੀ, ਫਸਟ ਓਨਰ ਗੱਡੀ ਆ ਤੇ ਬਿਆਸੀ ਤਿਰਾਸੀ ਹਜ਼ਾਰ ਚੱਲ ਗਈ।
ਹਾਂਜੀ ਹਾਂ। ਹੂੰ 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 ਹਾਂ ਹਾਂ ਠੀਕ ਹੈ।
Push button start, optional model ਹੈ, ਐਸ ਐਕਸ ਆਪਸ਼ਨਲ ਮਾਡਲ ਦੇ ਵਿੱਚ ਹੈ ਤੇ ਅੱਠ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ।
ਹਾਂ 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 ਅੱਠ ਲੱਖ ਤੇ ਪੈਂਹਠ ਹਜ਼ਾਰ ਰੁਪਈਆਂ ਦੇ ਵਿੱਚ ਬਾਈ।
ਹਾਂਜੀ ਹਾਂ
ਤੇ ਬਾਈ ਇਹ ਅੱਜ ਦੀਆਂ ਕਾਰਾਂ ਸੀਗੀਆਂ, ਠੀਕ ਆ। ਤੇ ਜੇ ਕਿਸੇ ਨੇ ਕੋਈ ਕਾਰ ਲੈਣੀ ਆ ਤਾਂ ਹਰ ਮਹੀਨੇ ਦੇ ਸੈਕਿੰਡ ਸੰਡੇ ਨੂੰ ਇੱਕ ਵਾਰ ਵਿਜ਼ਿਟ ਕਰ ਲਿਆ ਕਰੋ। ਆਪਣੀ ਲੋਕੇਸ਼ਨ ਪ੍ਰੋਪਰ ਕਿੱਥੇ ਕੁ ਪੈਂਦੀ ਹੈ ਵੀਰੇ?
ਹਾਂਜੀ ਆਪਣਾ ਜਿਹੜਾ ਦਫ਼ਤਰ ਹੈ ਇਹ ਅਮਰਗੜ੍ਹ ਵਿਖੇ, ਜਿਹੜਾ ਪੁੱਡਾ ਕਲੋਨੀ ਆ ਉਹਦੇ ਬਿਲਕੁਲ ਸਾਹਮਣੇ ਆ, ਤੇ ਉੱਥੇ ਹੀ ਆਪਾਂ ਇਹ ਮੇਲਾ ਲਾਉਂਦੇ।
ਹਾਂਜੀ ਹਾਂ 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 ਠੀਕ ਹੈ ਜੀ।
ਤੇ ਬਸ ਬਾਈ ਬਸ ਸੌਖਾ ਜਿਹਾ ਰਸਤਾ।
ਬਾਹਲਾ ਸਖਾਲਾ ਯਾਰ ਐਡਰੈਸ ਆ,
ਇੱਕ ਗੱਲ ਹੋਰ ਵੀ ਹੈ ਨਾ, ਉਰੋਂ ਜੇ ਕਿਸੇ ਨੇ ਨਾਭੇ ਤੋਂ ਆਉਣਾ, ਅਮਰ ਅਮਰਗੜ੍ਹ ਹੋ ਗਿਆ ਆਪਣਾ, ਜੇ ਅਮਰਗੜ੍ਹ ਆਉਣਾ ਕਿਸੇ ਨੇ, ਨਾਭੇ ਤੋਂ ਆਉਣਾ, ਭਾਦਸੋਂ ਤੋਂ ਆਉਣਾ, ਪਟਿਆਲੇ ਤੋਂ ਆਉਣਾ ਤਾਂ ਵੀ ਨੇੜੇ ਆ ਤੁਹਾਨੂੰ। ਇੱਧਰ ਤੁਸੀਂ ਲੁਧਿਆਣੇ ਤੋਂ ਆਉਣਾ, ਅੰਮ੍ਰਿਤਸਰ ਸਾਹਿਬ ਤੋਂ ਆਉਣਾ ਤਾਂ ਵੀ ਤਾਂ ਵੀ ਤੁਹਾਨੂੰ ਨੇੜੇ ਆ। ਇੱਧਰੋਂ ਪਾਤੜਾਂ, ਮਤਲਬ ਸੈਂਟਰ 'ਚ ਬੈਠੇ ਆਪਾਂ ਹਨਾ।
ਸੈਂਟਰ ਜਾ ਪੈ ਗਿਆ।
ਤੇ ਬਈ ਵਿੱਚ ਵਿਚਾਲੇ ਜੇ ਬੈਠੇ ਆਪਾਂ, ਤੁਸੀਂ ਜਲਦੀ ਆ ਜਾਇਆ ਕਰੋ ਤੇ ਕਾਰਾਂ ਲੈ ਜਾਇਆ ਕਰੋ। ਉਰੇ ਬਹੁਤ ਛੇਤੀ ਛੇਤੀ ਕਾਰਾਂ ਵਿਕਦੀਆਂ ਨੇ ਬਈ ਹਨਾ। ਫਿਰ ਤੁਸੀਂ ਕਹੋਗੇ ਵੀ ਨਾ ਕਾਰਾਂ ਵਿਕ ਗਈਆਂ, ਤੁਸੀਂ ਫੇਕ ਵੀਡੀਓ ਪਾਉਣਾ। ਤੇ ਮਿਲਾਂਗੇ ਬਹੁਤ ਛੇਤੀ ਬਈ ਹਨਾ ਨਵੀਆਂ ਕਾਰਾਂ ਦੇ ਨਾਲ ਬਈ। ਤੇ ਪੇਜ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਬਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।